ਤੋਂ ਪਹਿਲੀ ਗੱਲ ਕਰਾਂਗੇ ਪੰਜਾਬ ਦੇ ਵਿੱਚ ਕਤਲ, ਡਾਕੇ ਅਤੇ ਕਾਨੂੰਨ ਵਿਵਸਥਾ ਨੂੰ ਲੈ ਕੇ ਓਪੋਜੀਸ਼ਨ ਹਾਕਮ ਜਮਾਤ ਤੇ ਕਿਹੜਾ ਵੱਡਾ ਸਵਾਲ ਖੜੀ ਕਰ ਰਹੀ ਹੈ। ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕਿਹੜੀਆਂ ਵੱਡੀਆਂ ਵਾਰਦਾਤਾਂ ਹੋ ਗਈਆਂ ਜਿਸ ਨੇ ਪੰਜਾਬ ਦੀ ਪੁਲਿਸ ਨੂੰ ਵੀ ਸੋਚਾਂ 'ਚ ਪਾ ਦਿੱਤਾ ਹੈ, ਓਪੋਜੀਸ਼ਨ ਨੂੰ ਇੱਕ ਮੌਕਾ ਦੇ ਦਿੱਤਾ ਹੈ ਕਿ ਕੀ ਕਰ ਰਹੀ ਹੈ ਪੰਜਾਬ ਦੀ ਸਰਕਾਰ, ਕੀ ਕਰ ਰਹੀ ਹੈ ਸਰਕਾਰ ਪੰਜਾਬ ਦੀ। ਇਹ ਉਹ ਵੱਡੇ ਸਵਾਲ ਨੇ ਜਿਹੜੇ ਓਪੋਜੀਸ਼ਨ ਹਾਕਮ ਜਮਾਤ ਤੇ ਪਾ ਰਹੀ ਹੈ। ਸਭ ਤੋਂ ਪਹਿਲੀ ਘਟਨਾ ਬਠਿੰਡੇ ਦੀ, ਜਿੱਥੇ ਪੰਜ ਭੈਣਾਂ ਦਾ ਇਕਲੌਤਾ ਭਰਾ ਘਰ ਤੋਂ ਬਾਹਰ ਨਿਕਲਿਆ, ਜਿਸ ਦਾ ਕਤਲ ਨਸ਼ਾ ਤਸਕਰਾਂ ਨੇ ਇਸ ਤਰੀਕੇ ਦੇ ਨਾਲ ਕੀਤਾ ਕਿ ਪਰਿਵਾਰ ਵੀ ਆਪਦੇ ਪੁੱਤ ਦੀ ਲਾਸ਼ ਪਹਿਚਾਨਣ ਤੋਂ ਮੁਨਕਰ ਇਸ ਕਦਰ ਹੋ ਰਿਹਾ ਹੈ ਕਿ ਉਸ ਦੀ ਵੱਢ ਟੁੱਕ ਹੀ ਇਸ ਤਰੀਕੇ ਨਾਲ ਕੀਤੀ ਗਈ ਕਿ ਪਰਿਵਾਰ ਨੂੰ ਲਾਸ਼ ਦੀ ਪਹਿਚਾਨ ਨਹੀਂ ਆ ਰਹੀ। ਐਨਾ ਮਾੜੇ ਹਾਲਾਤਾਂ ਦੇ ਵਿੱਚ ਉਹ ਕਤਲ ਕੀਤਾ ਗਿਆ। ਮਾਨਸਾ ਤੋਂ ਚੱਲ ਕੇ ਕਾਤਲ ਤਸਕਰ ਬਠਿੰਡਾ ਪਹੁੰਚਦੇ ਨੇ। ਬਠਿੰਡਾ ਦੇ ਤਲਵੰਡੀ ਸਾਬੋ ਚ ਜਿਸ ਤਰੀਕੇ ਦੇ ਨਾਲ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਵੱਡੀ ਵਾਰਦਾਤ ਦੇ ਮਾਇਨੇ ਕੀ ਨੇ ਕੱਢਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਅਜਿਹੇ ਲੋਕ ਬਖਸ਼ੇ ਨਹੀਂ ਜਾਣੇ ਚਾਹੀਦੇ। ਹਾਲਾਂਕਿ ਤੁਰੰਤ ਪ੍ਰਭਾਵ ਦੇ ਨਾਲ ਐਸਐਸਪੀ ਬਠਿੰਡਾ ਕਾਰਵਾਈ ਦੀ ਗੱਲ ਕਰ ਰਹੇ ਨੇ ਕਿ ਪਰਚਾ ਦਰਜ ਕੀਤਾ ਗਿਆ, ਕੁਝ ਨੂੰ ਰਾਉਂਡ ਅਪ ਕੀਤਾ ਗਿਆ, ਕੁਝ ਨੂੰ ਫੜ ਲਿਆ ਗਿਆ ਹੈ, ਪਰ ਇੱਕੀ ਸਾਲਾਂ ਦਾ ਪੁੱਤ ਕਦੇ ਵਾਪਸ ਨਹੀਂ ਆਏਗਾ, ਉਸ ਤੇ ਅਸੀਂ ਚਰਚਾ ਕਰਾਂਗੇ। ਤੇ ਨਾਲ ਤਰਨ ਤਾਰਨ ਦੀ ਵੀ ਗੱਲ ਕਰਨੀ ਬੜੀ ਜ਼ਰੂਰੀ ਰਹੇਗੀ। ਤਰਨ ਤਾਰਨ ਵਿੱਚ ਪਿੰਡ ਰਟੌਲ ਪੰਚਾਇਤੀ ਜ਼ਮੀਨ ਦੀ ਬੋਲੀ ਨੂੰ ਲੈ ਕੇ ਸਾਬਕਾ ਸਰਪੰਚ ਨੇ ਪਹਿਲਾਂ ਗੋਲੀ ਮਾਰੀ ਤੇ ਫਿਰ ਕਬੂਲਨਾਮਾ ਕੀਤਾ। ਪੰਜਾਬ ਦੇ ਤਰਨ ਤਾਰਨ ਦੇ ਵਿੱਚ ਚੱਲ ਕੀ ਰਿਹਾ ਹੈ? ਪਿਛਲੇ ਪੰਦਰਾਂ ਵੀਹ ਦਿਨ ਦੇ ਵਿੱਚ ਵੱਡੀਆਂ ਘਟਨਾਵਾਂ ਤਰਨ ਤਾਰਨ ਦੇ ਵਿੱਚ ਹੋਈਆਂ, ਜਿਸ ਦਾ ਜਵਾਬ ਐਸਐਸਪੀ ਤਰਨ ਤਾਰਨ ਕਿਵੇਂ ਦੇਣਗੇ ਉਹਨਾਂ ਤੋਂ ਪੁੱਛਿਆ ਜਾਏਗਾ, ਕਿਉਂਕਿ ਜ਼ਿਲ੍ਹੇ ਦਾ ਮਾਲਕ ਐਸਐਸਪੀ ਹੁੰਦਾ ਹੈ। ਤਰਨ ਤਾਰਨ ਦੇ ਵਿੱਚ ਪਹਿਲਾਂ ਕੁਝ ਦਿਨ ਪਹਿਲਾਂ ਸਬ ਇੰਸਪੈਕਟਰ ਦਾ ਵੀ ਕਤਲ ਕਰ ਦਿੱਤਾ ਗਿਆ ਸੀ। ਅਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਨਾ ਹੋਣ, ਜੇ ਹੁੰਦੀਆਂ ਨੇ ਤਾਂ ਓਪੋਜੀਸ਼ਨ ਸਵਾਲ ਸਰਕਾਰ ਤੇ ਚੁੱਕਦੀ ਹੈ, ਪਰ ਪੰਜਾਬ 'ਚ ਓਵਰਆਲ ਸਵਾਲ ਕਿਸ ਤੇ ਹੈ ਇਹ ਅਸੀਂ ਕੱਢਣ ਦੀ ਕੋਸ਼ਿਸ਼ ਕਰਾਂਗੇ। ਤਿੰਨ ਵੱਡੇ ਇੰਪੋਰਟੈਂਟ ਸਵਾਲ, ਚਰਚਾ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਤਾਂ ਕਤਲ, ਡਾਕੇ, ਕਾਨੂੰਨ ਵਿਵਸਥਾ ਨੂੰ ਲੈ ਕੇ ਸਭ ਤੋਂ ਪਹਿਲਾ ਸਵਾਲ ਹੈ ਕਿ ਨਸ਼ੇ ਨੂੰ ਰੋਕਣ ਤੇ ਨੌਜਵਾਨ ਦਾ ਕਤਲ ਕਿਉਂ ਕਰ ਦਿੱਤਾ ਗਿਆ। ਦੂਜਾ ਵੱਡਾ ਸਵਾਲ ਰਹੇਗਾ ਕਿ ਸਰਪੰਚ ਰਿਹਾ ਜੋ ਸਾਬਕਾ ਹੋ ਚੁੱਕਿਆ ਹੈ, ਕਬੂਲਨਾਮਾ ਕਰਦਾ ਹੈ ਕਿ ਠੀਕ ਹੈ, ਕਤਲ ਅਸੀਂ ਕੀਤਾ ਹੈ। ਵੱਡੀਆਂ ਘਟਨਾਵਾਂ ਤੇ ਪੰਜਾਬ ਦੀ ਪੁਲਿਸ ਨੱਥ ਕਿਵੇਂ ਪਾਏਗੀ, ਇਹ ਚੈਲੰਜ ਬਹੁਤ ਵੱਡਾ ਬਣ ਜਾਂਦਾ ਹੈ। ਵੱਖ-ਵੱਖ ਪਾਰਟੀਆਂ ਦੇ ਬੁਲਾਰੇ ਸਾਡੇ ਨਾਲ ਅੱਜ ਦੀ ਚਰਚਾ 'ਚ ਜੁੜ ਚੁੱਕੇ ਨੇ, ਮੈਂ ਉਹਨਾਂ ਦਾ ਸਵਾਗਤ ਕਰਦਾ। ਐਡਵੋਕੇਟ ਗੋਵਿੰਦਰ ਮਿੱਤਲ ਜੀ ਚਰਚਾ 'ਚ ਹਾਜ਼ਰ ਨੇ, ਉਹਨਾਂ ਦਾ ਸਵਾਗਤ ਕਰਦਾ। ਚੇਤਨ ਮੋਹਨ ਜੋਸ਼ੀ ਜੀ ਭਾਰਤੀ ਜਨਤਾ ਪਾਰਟੀ ਤੋਂ, ਜੋ ਸਭ ਸਵਾਗਤ ਹੈ, ਤੇ ਨਾਲ ਰੂਬੀ ਗਿੱਲ ਜੀ ਕਾਂਗਰਸ ਨੂੰ ਰਿਪਰੈਜ਼ੈਂਟ ਕਰਨਗੇ। ਰੂਬੀ ਗਿੱਲ ਜੀ ਸਵਾਗਤ ਕਰਦਾ, ਤੇ ਨਾਲ ਐਸ ਐਸ ਵਿਰਕ ਸਾਬਕਾ ਡੀਜੀਪੀ ਵੀ ਸਾਡੇ ਨਾਲ ਜੁੜ ਚੁੱਕੇ ਨੇ। ਵਿਰਕ ਸਾਹਿਬ, ਸਵਾਗਤ ਕਰਦਾ ਤੁਹਾਡਾ ਮੈਂ, ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ। ਸ਼੍ਰੋਮਣੀ ਅਕਾਲੀ ਦਲ ਤੋਂ ਜਸਵਿੰਦਰ ਕੌਰ ਸੋਹਲ ਜੀ ਆਏ ਨੇ। ਸੋਹਲ ਜੀ, ਜੀ ਆਇਆਂ ਨੂੰ। ਤਾਂ ਮੈਂ ਸਭ ਤੋਂ ਪਹਿਲਾਂ ਵਿਰਕ ਸਾਹਿਬ ਤੁਹਾਡੇ ਕੋਲ ਆਉਂਗਾ। ਪੰਜਾਬ ਦੇ ਵਿੱਚ ਵੱਡੀਆਂ ਘਟਨਾਵਾਂ ਹੋ ਰਹੀਆਂ ਨੇ। ਦੇਖੋ, ਆਰਗੇਨਾਈਜ਼ਡ ਕ੍ਰਾਈਮ ਇੱਕ ਵੱਖਰੀ ਕੈਟਾਗਰੀ ਦੇ ਵਿੱਚ ਹੈ। ਬਹੁਤ ਘੱਟ ਰੇਅਰ ਚਾਂਸਸ ਹੁੰਦੇ ਹੈ ਕਿ ਆਰਗੇਨਾਈਜ਼ਡ ਕ੍ਰਾਈਮ ਨੂੰ ਰੋਕਿਆ ਜਾ ਸਕੇ, ਜਿਸ ਨੂੰ ਲੈ ਕੇ ਕਾਊਂਟਰ ਇੰਟੈਲੀਜੈਂਸ ਵੀ ਤਤਪਰ ਹੈ, ਪਰ ਅਜਿਹੀਆਂ ਘਟਨਾਵਾਂ ਓਵਰਆਲ ਪੰਜਾਬ ਪੁਲਿਸ ਸਰਕਾਰ ਦੀ ਇਮੇਜ ਤੇ ਸਵਾਲ ਬਹੁਤ ਖੜਾ ਕਰਦੀਆਂ ਨੇ। ਜਿਵੇਂ ਮੈਂ ਬਠਿੰਡਾ ਦੀ ਘਟਨਾ ਦਾ ਜ਼ਿਕਰ ਕੀਤਾ, ਤਰਨ ਤਾਰਨ ਦੀ ਘਟਨਾ ਦਾ ਜ਼ਿਕਰ ਕੀਤਾ, ਤੁਹਾਡਾ ਲਾਈਫ ਐਕਸਪੀਰੀਅੰਸ ਕਿਵੇਂ ਇਹਨਾਂ ਘਟਨਾਵਾਂ ਨੂੰ ਬਿਆਨ ਕਰਦਾ ਹੈ ਕਿ ਕਿੱਥੇ ਕਮੀ ਰਹਿ ਰਹੀ ਹੈ, ਕਿਵੇਂ ਲੋਕਾਂ ਤੇ ਪੰਜਾਬ ਦੀ ਪੁਲਿਸ ਪ੍ਰਭਾਵ ਹੋਰ ਜ਼ਬਰਦਸਤ ਤਰੀਕੇ ਨਾਲ ਪਾ ਸਕਦੀ ਹੈ? ਵਿਰਕ ਸਾਹਿਬ।
ਕ੍ਰਿਸ਼ਨ ਜੀ, ਸਭ ਤੋਂ ਪਹਿਲਾਂ ਤੇ ਤੁਹਾਡੇ ਦਰਸ਼ਕਾਂ ਨੂੰ ਮੇਰੀਆਂ ਸ਼ੁਭਕਾਮਨਾਵਾਂ ਅਤੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਤੁਸੀਂ ਕਿਹਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਬੜੇ ਗੰਭੀਰ ਨੇ ਔਰ ਇਹਦੇ ਬਾਰੇ ਕੋਈ ਸੀਰੀਅਸ ਸੋਚ ਵਿਚਾਰ ਹੋਣਾ ਚਾਹੀਦਾ, ਮੈਂ ਤੁਹਾਡੇ ਨਾਲ ਪੂਰੀ ਤਰ੍ਹਾਂ ਐਗਰੀ ਕਰਦਾ ਹਾਂ। ਆ ਜਿਹੜਾ ਤੁਸੀਂ ਬਠਿੰਡੇ ਦਾ ਕੇਸ ਦੱਸਿਆ, ਇੱਕ ਬੜਾ ਦਰਦਨਾਕ ਕਾਂਡ ਹੈ। ਉਸੇ ਤਰ੍ਹਾਂ ਜਿਵੇਂ ਸਬ ਇੰਸਪੈਕਟਰ ਦਾ ਕਤਲ ਕਰ ਦਿੱਤਾ ਗਿਆ, ਹੋਰ ਵੱਖਰੀਆਂ ਵੱਖਰੀਆਂ ਥਾਵਾਂ ਦੇ ਉੱਤੇ ਜਿਹੜੇ ਜਿਹੜੀਆਂ ਘਟਨਾਵਾਂ ਹੋਈਆਂ ਨੇ ਹਿੰਸਕ, ਉਹ ਇੱਕ ਲਾਅ ਐਂਡ ਆਰਡਰ ਦੇ ਉੱਤੇ ਜਿਹੜਾ ਅੱਜ ਦੀ ਹਾਲਾਤ ਦੇ ਵਿੱਚ ਚੱਲ ਰਿਹਾ, ਇਹ ਬੜੇ ਪ੍ਰਸ਼ਨ ਚਿੰਨ੍ਹ ਖੜ੍ਹੇ ਕਰ ਰਹੀਆਂ ਨੇ। ਔਰ ਮੇਰਾ ਆਪਣਾ ਖਿਆਲ ਹੈ ਕਿ ਜੇਕਰ ਹਾਲਾਤ ਨੂੰ ਹੁਣ ਤੱਕ ਰੋਕਿਆ ਨਾ ਗਿਆ ਤੇ ਸ਼ਾਇਦ ਇਹੋ ਜਿਹੇ ਹਾਲਾਤ ਹੋ ਜਾਣਗੇ ਕਿ ਇਹਨਾਂ ਨੂੰ ਮੋੜ ਦੇਣਾ ਬੜਾ ਔਖਾ ਹੋ ਜਾਏਗਾ। ਤੇ ਆ ਤੁਸੀਂ ਉਸ ਤੋਂ ਇਲਾਵਾ ਜਿਹੜੀ ਲੁੱਟ ਖੋਹ ਸਮਾਜ ਦੇ ਅੰਦਰ ਡੇਲੀ ਹੋ ਰਹੀ ਹੈ, ਚੇਨ ਖੋਹ ਲਈ ਲੇਡੀ ਤੋਂ, ਬੰਦੇ ਨੂੰ ਪਿਸਤੌਲ ਦਿਖਾ ਕੇ ਉਹਦਾ ਪਰਸ ਲੈ ਲਿਆ, ਇਸ ਤਰ੍ਹਾਂ ਦੀਆਂ ਘਟਨਾਵਾਂ। ਉਸ ਤੋਂ ਬਾਅਦ ਮੈਂ ਤੁਹਾਨੂੰ ਆਹ ਇੱਕ ਦਿਖਾਉਣਾ, ਦੇਖੋ ਇਸ ਤੋਂ ਇਲਾਵਾ ਜਿਹੜਾ ਨਾ ਆਹ ਨੌ ਤਰੀਕ ਦਾ ਹਿੰਦੁਸਤਾਨ ਟਾਈਮਜ਼ ਹੈ, ਤੁਸੀਂ ਇਹਦੇ ਵਿੱਚ ਆਹ ਲਿਖਿਆ ਹੋਇਆ ਹੈ ਕਿ ਪਿਛਲੇ ਛੇ ਮਹੀਨਿਆਂ ਦੇ ਵਿੱਚ ਕਰੀਬ ਆਹ ਸੋਲਾਂ ਇਨਸੀਡੈਂਟ ਜਿੱਥੇ ਗ੍ਰਨੇਡ ਸੁੱਟ ਕੇ ਤੇ ਉਹ ਦਹਿਸ਼ਤ ਫੈਲਾਈ ਗਈ ਹੈ। ਮਤਲਬ ਇਹ ਇੱਕ ਬੜਾ ਪ੍ਰੋਮੀਨੈਂਟ ਪੇਪਰ ਹੈ ਜਿਹਦੇ ਅੰਦਰ ਇਹੋ ਜਿਹੀ ਚੀਜ਼ ਛਪੀ ਹੈ।
ਤਾਂ ਮੇਰਾ ਇਹ ਖਿਆਲ ਹੈ ਕਿ ਸਰਕਾਰ ਨੂੰ ਇਸ ਹਾਲਾਤ ਨੂੰ ਬੜੀ ਸੀਰੀਅਸਲੀ ਲੈਣਾ ਚਾਹੀਦਾ, ਗੰਭੀਰਤਾ ਨਾਲ ਲੈਣਾ ਚਾਹੀਦਾ। ਉਸੇ ਤਰ੍ਹਾਂ ਜਿਹੜੇ ਪੁਲਿਸ ਆਫਿਸਰ ਨੂੰ ਹੈਗੇ ਨੇ, ਜਿਨ੍ਹਾਂ ਦਾ ਫਰਜ਼ ਹੈ ਹਾਲਾਤ ਨੂੰ ਕੰਟਰੋਲ ਕਰਨਾ, ਉਹਨਾਂ ਨੂੰ ਵੀ ਆਪਣੇ ਲੋਕਾਂ ਨੂੰ ਸਜਗ ਕਰਨਾ ਚਾਹੀਦਾ, ਉਹਨਾਂ ਨੂੰ ਕੰਮ ਲਾਉਣਾ ਚਾਹੀਦਾ ਔਰ ਉਹਨਾਂ ਨੂੰ ਜਿਹੜੀ ਅੱਜ ਦੇ ਸਮਾਜ ਦੇ ਵਿੱਚ ਇੱਕ ਫੈਲ ਰਹੀ ਹਿੰਸਾ ਔਰ ਦਹਿਸ਼ਤ ਹੈ, ਉਹਨੂੰ ਕੰਟਰੋਲ ਕਰਨ ਲਈ ਉਹਨਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਹੈ। ਔਰ ਮੇਰਾ ਆਪਣਾ ਖਿਆਲ ਹੈ ਕਿ ਇਹ ਬੜਾ ਜ਼ਰੂਰੀ ਹੋ ਗਿਆ ਹੈ ਕਿ ਅਸੀਂ ਇਹਨਾਂ ਹਾਲਾਤਾਂ ਨੂੰ ਕੰਟਰੋਲ ਕਰੀਏ, ਔਰ ਜੇ ਨਹੀਂ ਹੋਏਗਾ ਤੇ ਉਹਦੇ ਨਤੀਜੇ ਬਹੁਤ ਮਾੜੇ ਨਿਕਲਣਗੇ ਪੰਜਾਬ ਰਾਜ ਲਈ ਔਰ ਪੰਜਾਬ ਦੀ ਜਨਤਾ ਦੇ ਲਈ।
ਵਿਰਕ ਸਾਹਿਬ, ਤੁਸੀਂ ਵੀ ਡੀਜੀਪੀ ਰਹੇ ਹੋ, ਅੱਜ ਦੇ ਸਮੇਂ ਨੂੰ ਤੇ ਆਪਣੇ ਸਮੇਂ ਨੂੰ ਕਿਵੇਂ ਕੰਪੇਅਰ ਕਰ ਰਹੇ ਹੋ?
ਹੁਣ
ਦੇਖੋ, ਪੰਜਾਬ ਪੁਲਿਸ ਦਾ ਕੰਮ ਕਰਨ ਦਾ ਸਟਾਈਲ ਬਿਲਕੁਲ ਵੱਖਰਾ ਹੈ, ਤੁਹਾਨੂੰ ਵੀ ਪਤਾ ਹੈ ਪੁਲਿਸ ਕਿਵੇਂ ਕੰਮ ਕਰਦੀ ਹੈ, ਤਾਂ ਦਿੱਕਤ ਪਰੇਸ਼ਾਨੀ ਕਿੱਥੇ ਹੈ ਅੱਜ ਕੱਲ੍ਹ ਦੇ ਟਾਈਮ 'ਚ?
ਦੇਖੋ, ਨਹੀਂ ਦੇਖੋ ਇੱਦਾਂ ਅਸੀਂ ਵੀ ਜਿਹੜਾ ਟੈਰਰਿਜ਼ਮ ਦਾ ਫੇਜ਼ ਸੀ ਉਹਨੂੰ ਟਾਕਰਾ ਕੀਤਾ। ਤੁਸੀਂ ਇਹ ਨਹੀਂ ਕਿ ਉਸ ਵੇਲੇ ਵਾਇਲੈਂਸ ਨਹੀਂ ਸੀ, ਉਸ ਵੇਲੇ ਵੀ ਹਿੰਸਾ ਦਾ ਬੜਾ ਵੱਡਾ ਨੰਗਾ ਨਾਚ ਹੋਇਆ, ਅਸੀਂ ਉਹਦੇ ਨਾਲ ਟਕਰਾਏ। ਦੇਖੋ, ਉਸ ਤਰਾਸਦੀ ਦੇ ਅੰਦਰ ਕਰੀਬ ਅਠਾਰਾਂ ਸੌ ਪੁਲਿਸ ਦੇ ਅਫਸਰ ਔਰ ਜਵਾਨ ਸ਼ਹਾਦਤ ਪਾ ਗਏ, ਪਰ ਉਹ ਇੱਕ ਵੱਡੀ ਲੜਾਈ ਸੀ ਜਿਹਦੇ ਅੰਦਰ ਬੜੇ ਸ਼ਹਿਰੀ ਵੀ ਮਰੇ, ਟੈਰਰਿਸਟ ਵੀ ਮਰੇ, ਪੰਜਾਬ ਪੁਲਿਸ ਦੇ ਬੰਦੇ ਵੀ ਮਰੇ, ਤੇ ਉਹ ਚੈਲੰਜ ਨੂੰ ਅਸੀਂ ਲੜੀ ਗਏ, ਹਟੇ ਨਹੀਂ, ਔਰ ਅਲਟੀਮੇਟਲੀ ਇੱਕ ਇਹੋ ਜਿਹੀ ਸਟੇਜ ਆ ਗਈ ਕਿ ਅਸੀਂ ਪੀਸਫੁਲ ਪੰਜਾਬ ਫਿਰ ਦੁਬਾਰਾ ਸਥਾਪਿਤ ਕਰ ਸਕੇ। ਮਗਰ ਕੀ ਹੁੰਦਾ, ਕਿਸੇ ਵੇਲੇ ਨਜ਼ਰ ਲੱਗ ਜਾਂਦੀ ਹੈ ਸਾਡੇ ਉਹ ਕੰਮ ਕਰਦਿਆਂ ਹੋਇਆਂ ਅਸੀਂ ਟੈਰਰਿਜ਼ਮ ਚੋਂ ਪੰਜਾਬ ਨੂੰ ਕੱਢ ਲਿਆ ਪਰ ਅਸੀਂ ਉਹਨੂੰ ਡਰੱਗਸ ਤੋਂ ਬਚਾਉਣ ਦੇ ਵਿੱਚ ਫੇਲ ਹੋ ਗਏ, ਨਾਕਾਮਯਾਬ ਹੋ ਗਏ, ਔਰ ਉਹਦੇ ਅੰਦਰ ਅਸੀਂ ਇੱਕ ਵੱਡੀ ਮੁਸ਼ਕਲ ਚੋਂ ਨਿਕਲੇ ਔਰ ਦੂਜੀ 'ਚ ਪੈ ਗਏ।
ਜੀ,
ਔਰ ਅੱਜ ਜਿਹੜਾ ਪੰਜਾਬ ਦਾ ਜਿਹੜਾ ਇੰਟੀਰੀਅਰ ਹੈ, ਪੇਂਡੂ ਇਲਾਕਾ, ਜੇ ਤੁਸੀਂ ਦੇਖੋ ਤਾਂ ਉੱਥੇ ਡਰੱਗਸ ਦੀ ਸਮੱਸਿਆ ਬਹੁਤ ਵੱਡੀ ਹੈ, ਔਰ ਮੇਰੇ ਖਿਆਲ ਦੇ ਵਿੱਚ ਟੈਰਰਿਜ਼ਮ ਨਾਲੋਂ ਵੀ ਇਹ ਵੱਡੀ ਲੜਾਈ ਜਿਹੜੀ ਹੈ ਇਹ ਪੰਜਾਬ ਪੁਲਿਸ ਨੂੰ ਆਉਣ।
ਬਿਲਕੁਲ ਵਿਰਕ ਸਾਹਿਬ, ਸਵਾਲ ਹੀ ਵੱਡੇ ਇਸ ਕਰਕੇ ਬਣ ਜਾਂਦੇ ਹੈ ਕਿ ਦੇਖੋ, ਛੋਟੀਆਂ-ਛੋਟੀਆਂ ਘਟਨਾਵਾਂ ਨਾ ਵੱਡੇ ਰੂਪ ਅਖਤਿਆਰ ਕਰ ਲੈਂਦੀਆਂ ਨੇ। ਮਿੱਤਲ ਸਾਹਿਬ, ਵਿਰਕ ਸਾਹਿਬ ਆਪਣੇ ਨਾਲ ਜੁੜੇ ਹੋਏ ਨੇ। ਸਰਕਾਰ ਕਿਵੇਂ ਦੇਖੋ ਕ੍ਰਾਈਮ ਨੂੰ ਰੋਕਣ ਦੇ ਲਈ ਪੁਲਿਸ ਹਾਲਾਂਕਿ ਤਤਪਰ ਹੁੰਦੀ ਹੈ, ਕ੍ਰਾਈਮ ਡਿਟੈਂਸ਼ਨ ਪ੍ਰੀਵੈਂਸ਼ਨ ਪੁਲਿਸ ਦਾ ਕੰਮ ਹੁੰਦਾ ਹੈ, ਪਰ ਇਹਨਾਂ ਘਟਨਾਵਾਂ ਤੇ ਓਪੋਜੀਸ਼ਨ ਹਮਲਾਵਰ ਤੁਹਾਡੇ ਤੇ ਹੋ ਰਹੀ ਹੈ ਕਿ ਪੰਜਾਬ 'ਚ ਚੱਲ ਕੀ ਰਿਹਾ ਹੈ? ਮਿੱਤਲ ਸਾਹਿਬ।
ਕ੍ਰਿਸ਼ਨ ਜੀ, ਗੱਲ ਇਹ ਆ ਕਿ ਦੇਖੋ, ਸਭ ਤੋਂ ਪਹਿਲਾਂ ਤਾਂ ਵਿਰਕ ਸਾਹਿਬ ਨੇ ਜੋ ਕਿਹਾ, ਕਿਉਂਕਿ ਉਹਨਾਂ ਦੀ ਆਵਾਜ਼ ਮੈਨੂੰ ਕਲੀਅਰ ਨਹੀਂ ਸੀ ਆ ਰਹੀ, ਮੈਂ ਉਹਨਾਂ ਦਾ ਕੰਟੈਂਟ ਕੁਝ ਲੈ ਨਹੀਂ ਪਾਇਆ ਵੀ ਉਹਨਾਂ ਨੇ ਕੀ ਐਕਚੁਅਲ ਵਿੱਚ ਉਹਨਾਂ ਨੇ ਕੀ ਕਿਹਾ ਹੈਗਾ, ਤੇ ਆਵਾਜ਼ ਉਹਨਾਂ ਦੀ ਸਾਫ਼ ਨਹੀਂ ਸੀ ਆ ਰਹੀ।
ਜੀ।
ਸੋ ਤੁਸੀਂ ਸਵਾਲ ਜਿਹੜੇ ਮੈਨੂੰ ਕੀਤੇ ਨੇ, ਦੇਖੋ, ਜਿੱਥੇ ਤੱਕ ਲਾਅ ਐਂਡ ਆਰਡਰ ਦਾ ਸਵਾਲ ਹੈ, ਪੰਜਾਬ ਦੇ ਅੰਦਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲਗਾਤਾਰ ਜਿਹੜੀ ਹੈਗੀ ਇਸ ਕੰਮ ਇਸ ਇਸ਼ੂ ਦੇ ਉੱਪਰ ਕੰਮ ਕਰ ਰਹੀ ਹੈਗੀ ਹੈ। ਇਹ ਪਹਿਲੀ ਵਾਰ ਹੋਇਆ ਕਿ ਪੰਜਾਬ ਪੁਲਿਸ ਨੂੰ ਸਟਰੈਂਥਨ ਕੀਤਾ ਜਾ ਰਿਹਾ, ਉਹਨਾਂ ਨੂੰ ਨਵੇਂ ਵਹੀਕਲਸ ਲੈ ਕੇ ਦਿੱਤੇ ਜਾ ਰਹੇ ਨੇ ਉਹਨਾਂ ਨੂੰ।
ਮਿੱਤਲ ਸਾਹਿਬ, ਆਉਂਗਾ ਮੈਂ, ਸ਼ਾਇਦ ਤੁਹਾਡੀ ਆਵਾਜ਼ ਨਹੀਂ ਜਾ ਰਹੀ, ਕੋਈ ਟੈਕਨੀਕਲ ਦਿੱਕਤ ਹੈ। ਪ੍ਰਵੀਨ, ਚੈੱਕ ਕੀਤਾ ਜਾਏ ਕਿ ਆਖਰਕਾਰ ਮਿੱਤਲ ਸਾਹਿਬ ਦੀ ਆਵਾਜ਼ ਕਿਉਂ ਨਹੀਂ ਜਾ ਰਹੀ। ਜੋਸ਼ੀ ਸਾਹਿਬ, ਸੁਣ ਪਾ ਰਹੇ ਹੋ? ਕੰਪਲੀਟ ਕਰੋ ਇਹਨੇ ਤੁਸੀਂ। ਚੇਤਨ ਜੀ।
ਮੈਂ ਉਸ ਗੱਲ ਨਾਲ ਬਿਲਕੁਲ ਸਹਿਮਤ ਹਾਂ। ਉਹਦਾ ਕਾਰਨ ਪਤਾ ਕੀ ਆ? ਜਦੋਂ ਇਲੈਕਸ਼ਨ ਚੱਲਦੀਆਂ ਸੀਗੀਆਂ ਦੋ ਹਜ਼ਾਰ ਬਾਈ ਦੀਆਂ, ਉਸ ਤੋਂ ਪਹਿਲਾਂ ਜਿਸ ਜਿਸ ਤਰ੍ਹਾਂ ਦੇ ਸਵਾਲਾਤ ਗੱਲ ਕਰਦੇ ਸੀਗੇ, ਜਿਸ ਜਿਸ ਤਰ੍ਹਾਂ ਦੇ ਮੁੱਦੇ ਚੁੱਕੇ ਜਾਂਦੇ ਸੀਗੇ ਆਮ ਆਦਮੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਨੇ ਇੱਕ ਇਸ ਤਰ੍ਹਾਂ ਦਾ ਸ਼ਗੂਫਾ ਛੱਡ ਕੇ ਐਸਾ ਮੁਹਾਂਦਰਾ ਦਿਖਾਇਆ ਸੀਗਾ ਕਿ ਸਾਡੀ ਸਰਕਾਰ ਜਦੋਂ ਆਏਗੀ, ਪੂਰੇ ਰਾਮ ਰਾਜੇ ਵਰਗੀ ਇੱਕ ਇਹਨਾਂ ਨੇ ਪੋਜੀਸ਼ਨ ਦੱਸਤੀ ਸੀਗੀ। ਉਹਦੇ ਵਿੱਚ ਕਰਪਸ਼ਨ ਮੁਕਤ ਹੋਏਗੀ, ਨਸ਼ਾ ਮੁਕਤ ਹੋਏਗਾ, ਭ੍ਰਸ਼ਟਾਚਾਰ ਨਹੀਂ ਹੋਏਗਾ, ਲੋਕਾਂ ਨਾਲ ਧੱਕਾ ਨਹੀਂ ਹੋਏਗਾ, ਨੌਕਰੀਆਂ ਮਾਸਟਰ ਜਿਹੜੀਆਂ ਪਈਆਂ ਨੇ, ਟੀਚਰ ਜਿਹੜੇ ਨੇ ਟੈਂਕੀਆਂ ਤੇ ਚੜ੍ਹੇ ਨੇ, ਉਹ ਟੈਂਕੀਆਂ ਦੇ ਉੱਤੇ ਚੜ੍ਹ ਉਹਨਾਂ ਨੂੰ ਚੜ੍ਹਨਾ ਨਹੀਂ ਪਏਗਾ। ਉਦੋਂ ਚਾਹ ਸਮੋਸੇ ਖਵਾਉਂਦੇ ਸੀ ਉਹਨਾਂ ਨੂੰ ਉੱਥੇ ਜਾ ਕੇ। ਕਿਸਾਨਾਂ ਦੇ ਨਾਲ ਧੱਕਾ ਨਹੀਂ ਹੋਏਗਾ, ਅਸੀਂ ਤੇਈ ਫਸਲਾਂ ਦੀ ਐਮਐਸਪੀ ਦੇਵਾਂਗੇ ਪੰਜ ਮਿੰਟ ਵਿੱਚ। ਜਿਹੜੇ ਪ੍ਰਾਈਵੇਟ ਸਕੂਲ ਹੈਗੇ ਨੇ, ਉਹ ਮਨਮਰਜ਼ੀ ਮਨਮਰਜ਼ੀ ਨਹੀਂ ਕਰਨਗੇ, ਧੱਕੇਸ਼ਾਹੀ ਨਹੀਂ ਕਰਨਗੇ। ਸੋ ਬੜੀਆਂ ਐਸੀਆਂ ਚੀਜ਼ਾਂ ਇਹਨਾਂ ਨੇ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਆਨਰੇਬਲ ਐਕਸ ਸੀਐਮ ਦਿੱਲੀ ਅਰਵਿੰਦ ਕੇਜਰੀਵਾਲ ਜੀ ਨੇ ਦਿਖਾਈਆਂ। ਹੁਣ ਹੋਇਆ ਕੀ ਆ? ਹੁਣ ਜਦੋਂ ਸੱਤਾ ਦੇ ਵਿੱਚ ਆਏ ਤੇ ਤਿੰਨ ਸਾਲ ਤੋਂ ਇਹਨਾਂ ਨੂੰ ਇਹ ਹੀ ਨਹੀਂ ਪਤਾ ਲੱਗਣ ਡਿਆ ਕਿ ਨਸ਼ੇ ਨੂੰ ਦੂਰ ਕਿੱਦਾਂ ਕਰਨਾ, ਜਿਹੜਾ ਕਿ ਕਹਿੰਦੇ ਸੀ ਦਸ ਦਿਨ ਵਿੱਚ ਭ੍ਰਸ਼ਟਾਚਾਰ ਦੂਰ ਕਰ ਦਿਆ, ਤਿੰਨਾਂ ਦਿਨਾਂ ਦੇ ਵਿੱਚ, ਪੰਦਰਾਂ ਦਿਨਾਂ ਦੇ ਵਿੱਚ ਅਸੀਂ ਨਸ਼ਾ ਦੂਰ ਕਰ ਦਾਂਗੇ। ਜਦੋਂ ਸੱਤਾ ਦੇ ਵਿੱਚ, ਕਿਉਂਕਿ ਲੋਕ ਭਰਮਾਏ ਗਏ, ਲੋਕਾਂ ਨੂੰ ਐਸੀਆਂ ਐਸੀਆਂ ਗੱਲਾਂ ਕਹਿ ਦਿੱਤੀਆਂ ਆਮ ਆਦਮੀ ਪਾਰਟੀ ਨੇ, ਲੋਕੀ ਕਹਿੰਦੇ ਵੀ ਇਹ ਤੇ ਐਸੇ ਖੂਬਸੂਰਤ ਇੱਕ ਰਾਜ ਦੀ ਸਥਾਪਨਾ ਕਰਨ ਆਏ ਨੇ ਆਮ ਆਦਮੀ ਪਾਰਟੀ ਵਾਲੇ। ਉਹਨਾਂ ਨੂੰ ਥੋੜੀ ਪਤਾ ਸੀਗਾ ਕਿ ਅਜੇ ਕੇਜਰੀਵਾਲ ਸਾਹਿਬ ਦਾ ਹੈਲੀਕਾਪਟਰ, ਆਪਣੇ ਕੇਜਰੀਵਾਲ ਸਾਹਿਬ ਦੇ ਕਹਿਣਾ ਪੈਂਦਾ ਸਾਨੂੰ ਕਿਉਂਕਿ ਭਗਵੰਤ ਮਾਨ ਸਿੰਘ ਜੀ ਮਾਨ ਸਾਡੇ ਆਨਰੇਬਲ ਸੀਐਮ ਸਾਹਿਬ ਤਾਂ ਲੈ ਕੇ ਜਾਂਦੇ ਸੀ ਨਾਲ, ਅਜੇ ਉਹਨਾਂ ਦਾ ਪਹੁੰਚਣਾ ਹੀ ਨਹੀਂ ਸੀ ਗੁਜਰਾਤ ਤੋਂ ਚੰਡੀਗੜ੍ਹ, ਤੇ ਨਾਲ ਹੀ ਕਹਿ ਦਿੱਤਾ ਸੀ ਕਿ ਮਾਨਸਾ ਦੇ ਸਾਬਕਾ, ਸੋਰੀ ਮਾਨਕਾ ਸਾਬਕਾ, ਚਲੋ ਸਾਬਕਾ ਬਣ ਹੀ ਜਾਣਾ ਇਹਨਾਂ ਨੇ, ਉਹਦਾ ਕਾਰਨ ਹੁਣ ਹਾਰਨ ਵਾਲੇ ਨੇ ਦੋ ਹਜ਼ਾਰ ਸਤਾਈ ਦੇ ਵਿੱਚ। ਤੇ ਮਾਨਸਾ ਦੇ ਉਸ ਟਾਈਮ ਜਿਹੜੇ ਐਮਐਲਏ ਸਾਹਿਬ ਸੀਗੇ, ਉਹ ਨਾਲੇ ਭ੍ਰਸ਼ਟਾਚਾਰ ਤੇ ਫਸ ਕੇ ਕਹਿੰਦੇ ਜੀ ਮੈਂ ਸੀਡੀ ਸੁਣੀ ਹੈ। ਲੋਕਾਂ ਨੂੰ ਇਹ ਥੋੜੀ ਪਤਾ ਸੀਗਾ ਕਿ ਕੈਸੀਆਂ ਕੈਸੀਆਂ ਵੀਡੀਓ ਆਉਣੀਆਂ ਸੀਗੀਆਂ ਆਮ ਆਦਮੀ ਪਾਰਟੀ ਦੇ ਲੋਕਾਂ ਨੇ। ਲੋਕਾਂ ਨੂੰ ਇਹ ਥੋੜੀ ਪਤਾ ਸੀਗਾ ਕਿ ਦੁਰਗੇਸ਼ ਪਾਠਕ ਵਰਗੇ ਜਿਹੜੇ ਇੱਕ ਲੀਡਰ ਦਾ ਨਾਮ ਮਨੀ ਲਾਂਡਰਿੰਗ ਵਿੱਚ ਆਉਣਾ ਸੀ।
ਚੇਤਨ ਜੀ, ਕ੍ਰਾਈਮ ਕੀ ਦੋ ਹਜ਼ਾਰ ਬਾਈ ਤੋਂ ਸ਼ੁਰੂ ਹੋਇਆ?
ਹਾਂਜੀ,
ਕ੍ਰਾਈਮ ਪੰਜਾਬ 'ਚ ਕੀ ਦੋ ਹਜ਼ਾਰ ਬਾਈ ਤੋਂ ਸ਼ੁਰੂ ਹੋਇਆ?
ਨਹੀਂ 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 ਨਹੀਂ, ਮੈਂ ਦੱਸ ਰਿਹਾ ਕਿ ਇਹ ਕਹਿੰਦੇ ਸੀਗੇ ਆਮ ਆਦਮੀ ਪਾਰਟੀ ਦੇ ਆਨਰੇਬਲ ਲੀਡਰਸ ਜਿੰਨੇ ਵੀ ਸੀਗੇ, ਅਸੀਂ ਆਵਾਂਗੇ, ਅਸੀਂ ਇੱਕ ਮਹੀਨੇ ਵਿੱਚ ਰਾਮ ਰਾਜ ਸਥਾਪਿਤ ਕਰ ਸਥਾਪਨਾ ਕਰ ਦਾਂਗੇ।
ਹਾਂ,
ਜਦੋਂ ਸੱਤਾ ਤੇ ਬੰਦਾ ਬੈਠਦਾ, ਬੰਦੇ ਨੂੰ ਫਿਰ ਪਤਾ ਲੱਗਦਾ ਕਿਸ ਭਾਅ ਵਿਕਦੀ, ਕਿਹੜੇ ਇਹਨਾਂ ਨੇ ਬਿਊਰੋਕ੍ਰੇਸੀ ਤੇ ਨਕੇਲਾਂ ਪਾ ਲੀਆਂ, ਕਿਹੜੀਆਂ ਇਹਨਾਂ ਲੋਕਾਂ ਨੇ ਭ੍ਰਸ਼ਟਾਚਾਰ ਬੰਦ ਕਰਤਾ। ਇਹਨਾਂ ਦੀਆਂ ਗੱਲਾਂ ਤੇ ਸੁਣੋ, ਇਹ ਤੇ ਐਸੇ ਸਰਕੂਲੇਸ਼ਨ ਐਜੂਕੇਸ਼ਨ ਦੇ ਕੱਢਣ ਦੇ ਨੇ, ਜਦੋਂ ਐਡਮਿਸ਼ਨ ਹੋ ਜਾਂਦੀ ਹੈ ਬੱਚਿਆਂ ਦੀਆਂ, ਕਿਤਾਬਾਂ ਲੈ ਲਈਆਂ ਜਾਂਦੀਆਂ, ਯੂਨੀਫਾਰਮਾਂ ਲਈਆਂ ਜਾਂਦੀਆਂ ਤੇ ਅਪ੍ਰੈਲ ਦੇ।
ਤੁਸੀਂ ਗਹਿਣੇ ਕੰਪਨੀ ਦੇ ਸਵਾਲ ਚੁੱਕ ਰਹੇ ਹੋ, ਠੀਕ ਹੈ।
ਹਾਂਜੀ, ਮੈਂ ਇੱਕ ਇੱਕ ਗੱਲ ਇੱਥੇ ਹੋਰ ਕਹਿਣਾ ਚਾਹੁੰਦਾ, ਜਿਹੜੀ ਖਾਸ ਗੱਲ ਲਾਅ ਐਂਡ ਆਰਡਰ ਨੂੰ, ਹਾਂ ਬਹੁਤ ਘੱਟ ਸ਼ਬਦਾਂ ਮੈਂ ਕਹਾਂਗਾ ਰੂਬੀ ਜੀ, ਇੱਕ ਮਿੰਟ।
ਰੂਬੀ ਜੀ, ਬਹੁਤ ਘੱਟ ਸ਼ਬਦਾਂ 'ਚ ਪਲੀਜ਼।
ਜਿਹੜਾ ਇਹਨਾਂ ਨੇ ਨਸ਼ੇ ਦੀ ਗੱਲ ਕੀਤੀ, ਲਾਅ ਐਂਡ ਆਰਡਰ ਦੀ ਗੱਲ ਕੀਤੀ ਆ, ਅੱਜ ਆਪਣੀਆਂ ਪੁਰਾਣੀਆਂ ਗੱਲਾਂ ਦੇ ਉੱਤੇ ਆਨਰੇਬਲ ਮਿੱਤਲ ਸਾਹਿਬ ਵਿਚਾਰ ਕਰਨ ਤੇ ਇਹ ਦੱਸਣ ਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਕੀਤੀਆਂ ਗਈਆਂ ਗੱਲਾਂ ਦੇ ਵਿੱਚੋਂ ਕਿੰਨੀਆਂ ਗੱਲਾਂ ਸਾਰਥਕ ਗਈਆਂ।
ਠੀਕ ਹੈ,
ਤਿੰਨ ਸਾਲ ਹੋ ਗਏ ਤੁਹਾਨੂੰ ਇਹ ਤੱਕ ਨਸ਼ੇ ਦੇ ਵਪਾਰੀ ਨਹੀਂ ਲੱਭਣ ਡੇ। ਦੂਜੀ ਗੱਲ ਕੀ ਕੀਤਾ ਉਸ ਨਸ਼ਾ ਵੇਚਣ ਵਾਲੀ ਉਸ ਜਿਹੜੀ ਪੁਲਿਸ ਦੀ ਲੇਡੀ EMPLOYEE ਸੀਗੀ, ਕੀ ਉਹਦਾ ਘਰ ਢਾਇਆ ਤੁਸੀਂ ਲੋਕਾਂ ਨੇ?
ਕਈ ਸਵਾਲ ਨੇ, ਆਪਾਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਡੇ ਸਵਾਲਾਂ ਦੀ ਲੜੀ ਮੈਂ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਰੂਪੀ ਜੀ, ਬਹੁਤ ਘੱਟ ਸ਼ਬਦਾਂ 'ਚ ਪਲੀਜ਼। ਠੀਕ ਹੈ ਰੂਪੀ ਜੀ,
ਜੀ ਜੀ ਕ੍ਰਿਸ਼ਨ ਜੀ, thank you. ਦੇਖੋ ਜੀ, ਸਰਕਾਰ ਸੁਸਤ, ਨਸ਼ਾ ਤਸਕਰ ਚੁਸਤ। ਅੱਜ ਕਿਵੇਂ ਇੰਨੇ ਹੌਸਲੇ ਬੁਲੰਦ ਹੋ ਗਏ ਕਿ ਇੱਕ ਪੰਜ ਭੈਣਾਂ ਦਾ ਭਰਾ ਦਾ ਕਤਲ ਕਰ ਦਿੱਤਾ ਗਿਆ ਔਰ ਤੀਜੀ ਚੌਥੀ ਵਾਰਦਾਤ ਕਿ ਜੇ ਕੋਈ ਨਸ਼ਾ ਤਸਕਰ ਬਾਰੇ ਇਤਲਾਹ ਦਿੰਦਾ ਪੁਲਿਸ ਨੂੰ, ਕਿ ਮਤਲਬ ਪੁਲਿਸ ਦੱਸ ਦਿੰਦੀ ਹੈ ਕਿ ਵੀ ਹਾਂ ਵੀ ਆਹ ਫਲਾਣੇ ਬੰਦੇ ਨੇ ਤੁਹਾਡੀ ਕੰਪਲੇਂਟ ਕੀਤੀ ਜਾਂ ਫਲਾਣਾ ਬੰਦਾ ਤੁਹਾਡਾ ਉਹ ਕਰ ਰਿਹਾ। ਪੰਜਾਬ ਪੁਲਿਸ ਦੇ ਮੈਂ ਕੋਈ ਹੌਸਲੇ ਤੇ ਗੱਲ ਨਹੀਂ ਕਰਦਾ। ਵਿਰਕ ਸਾਹਿਬ ਨੇ ਬੜੀਆਂ ਸਿਆਣੀਆਂ ਗੱਲਾਂ ਕੀਤੀਆਂ। ਇੱਕ ਐਸਐਚਓ ਪੰਜਾਬ ਪੁਲਿਸ ਦੇ ਏਡੇ ਜ਼ਬਰਦਸਤ ਪਏ ਐ ਕਿ ਜਦੋਂ ਏਰੀਏ 'ਚ ਆ ਜਾਂਦੇ ਨਾ ਤੇ ਬੁਲਟ ਦਾ ਪਟਾਕਾ ਨਹੀਂ ਕੋਈ ਚਲਾਉਂਦਾ, ਸਾਹ ਸਾਹ ਬੰਦ ਕਰਕੇ ਸ਼ਰਾਰਤੀ ਅਨਸਰ ਲੰਘਦੇ ਆ। ਤੇ ਨਸ਼ਾ ਬੰਦ ਕਰਨਾ ਪੰਜਾਬ ਪੁਲਿਸ ਲਈ ਕੋਈ ਵੱਡੀ ਗੱਲ ਨਹੀਂ। ਪ੍ਰੋਬਲਮ ਕਿੱਥੇ ਆ ਰਹੀ ਹੈ? ਪ੍ਰੋਬਲਮ ਇੱਥੇ ਆ ਰਹੀ ਹੈ ਪੋਲੀਟੀਕਲ ਇੰਟਰਫੇਰੈਂਸ। ਸਹੀ ਅਫਸਰਾਂ ਦੀ ਤਾਇਨਾਤੀ ਨਹੀਂ ਕੀਤੀ ਜਾਂਦੀ ਜ਼ਿਲ੍ਹਿਆਂ ਤੇ। ਸਿਫਾਰਸ਼ੀ ਅਫਸਰ ਨੇ ਜਿਹੜੇ ਦਿੱਲੀ ਤੋਂ ਲਿਸਟਾਂ ਆਉਂਦੀਆਂ ਨੇ ਹਰ ਦੂਜੇ ਦਿਨ, ਕਦੀ ਐਸਐਸਪੀ ਬਦਲਤਾ, ਕਦੇ ਡੀਐਸਪੀ ਬਦਲਤਾ, ਕਦੇ ਤਰਨਤਾਰਨ ਦੇ ਵਿੱਚ ਸਬ ਇੰਸਪੈਕਟਰ ਨੂੰ ਗੋਲੀ ਮਾਰੀ ਆਪ ਆਮ ਆਦਮੀ ਪਾਰਟੀ ਦੇ ਸਰਪੰਚ ਨੇ। ਅੱਜ ਤੁਸੀਂ ਸਾਬਕਾ ਸਰਪੰਚ ਵਾਲਾ ਕਿੱਸਾ ਸੁਣਾਈ ਜਾਂਦੇ ਹੋ ਕਿ ਐਮਐਲਏਜ਼ ਨੇ ਵਰਕਰਾਂ ਨੂੰ ਇਹਨਾਂ ਦੇ ਨੂੰ ਸ਼ਹਿ ਹੀ ਇੰਨੀ ਦਿੱਤੀ ਹੋਈ ਹੈ ਔਰ ਇੰਨੀ ਸਰਕਾਰ ਨੇ ਫ੍ਰੀ ਹੈਂਡ ਦਿੱਤਾ ਹੋਇਆ ਹੈ ਕਿ ਜਿਹੜੇ ਲਾਚਾਰ ਮਹਿਸੂਸ ਕਰ ਰਹੀ ਹੈ ਪੰਜਾਬ ਪੁਲਿਸ। ਪੰਜਾਬ ਪੁਲਿਸ ਨੂੰ ਫ੍ਰੀ ਹੈਂਡ ਦੇਣਾ ਚਾਹੀਦਾ ਔਰ ਜਿਸ ਤਰੀਕੇ ਦੇ ਨਾਲ ਅਕਸਰ ਜੇ ਆਪਾਂ ਸੱਚੀ ਨਸ਼ਾ ਬੰਦ ਕਰਨਾ ਚਾਹੁੰਦੇ ਆ, ਇਹ ਨਹੀਂ ਵੀ ਸੋਰਸਸ ਪਤਾ ਨਹੀਂ ਹੁੰਦੇ, ਐਸਐਚਓ ਨੂੰ ਪਤਾ ਹੁੰਦਾ ਕਿ ਏਰੀਏ 'ਚ ਕਿਹੜੀ ਫਲਾਣਾ ਜਿਹੜਾ ਬੰਦਾ ਜਿਹੜਾ ਗਲਤ ਕੰਮ ਕਰ ਰਿਹਾ ਜਾਂ ਫਲਾਣੇ ਬੰਦੇ ਨਾਲ ਉਹਦੀਆਂ ਕਨੈਕਸ਼ਨਸ ਨੇ। ਪਰ ਇਹੀ ਗੱਲ ਹੈ ਕਿ ਪੁਲਿਸ ਪੁਲਿਸ ਨੂੰ ਜਦੋਂ ਕੰਟਰੋਲ ਹੀ ਨਹੀਂ ਦੇਣਾ, ਜਦੋਂ ਫ੍ਰੀ ਹੈਂਡ ਨਹੀਂ ਦੇਣਾ।
ਠੀਕ ਹੈ,
ਦੇਖੋ ਅੱਜ ਅੱਜ ਆਪਾਂ ਦੇਖਿਆ ਵੀ ਕਿਵੇਂ ਅੱਜ ਪੰਜਾਬ ਨੂੰ ਸੁਪਨੇ ਦਿਖਾਏ ਗਏ ਕਿ ਅਸੀਂ ਚਾਰਾਂ ਦਿਨਾਂ 'ਚ ਨਸ਼ਾ ਬੰਦ ਕਰ ਦਾਂਗੇ, ਕਦੀ ਅੰਮ੍ਰਿਤਸਰ ਸਹੁੰਆਂ ਦਿਖਾਈ ਗਈਆਂ। ਔਰ ਇਹਨਾਂ ਦੇ ਹੀ ਰਿਟਾਇਰਡ ਆਈਪੀਐਸ ਕੁੰਵਰ ਵਿਜੇ ਪ੍ਰਤਾਪ ਨੇ ਆਪ ਦੇ ਵੱਡੇ ਲੀਡਰ ਤੇ ਇਲਜ਼ਾਮ ਲਾਏ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੇ ਅਫਸਰ ਨਸ਼ਾ ਤਸਕਰਾਂ ਨੂੰ ਸ਼ਹਿ ਦਿੰਦੇ ਆ, ਉਹਨਾਂ ਦੇ ਨਾਲ ਉਹਨਾਂ ਦੇ ਕਨੈਕਸ਼ਨ ਹੈ, ਉਹਨਾਂ ਦੀ ਤਾਇਨਾਤੀ ਆਪ ਦੇ ਦਿੱਲੀ ਅਫਸਰਾਂ 'ਚ ਹੋਈ ਹੈ। ਜੇ ਨਸ਼ੇ ਨੂੰ ਅਸੀਂ ਬੰਦ ਕਰਨਾ ਚਾਹੁੰਦੇ ਹਾਂ, ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਪੈਣਾ। ਇਹ ਪਿਛਲੇ ਵੀਹ ਸਾਲਾਂ ਤੋਂ ਅਸੀਂ ਪੰਜਾਬ ਨੂੰ ਰੋਜ਼ ਇਹ ਨਸ਼ੇ ਤੇ ਹਜ਼ਾਰਾਂ ਡਿਬੇਟਾਂ ਹੁੰਦੀਆਂ, ਜਿੰਨਾ ਟਾਈਮ ਅਸੀਂ ਸਹੀ ਰੋਡ ਮੈਪ ਨਹੀਂ ਦਿੱਤੇ ਜਾਵਾਂਗੇ, ਐਵੇਂ ਡਿਬੇਟਾਂ ਹੋਣਗੀਆਂ, ਐਵੇਂ ਪੁੱਤ ਮਰਦੇ ਰਹਿਣਗੇ, ਐਵੇਂ ਨੁਕਸਾਨ ਹੁੰਦਾ ਜਾਊਗਾ, ਰਿਜ਼ਲਟ ਕੋਈ ਨਿਕਲਣਾ ਨਹੀਂ।
ਠੀਕ
ਜੇ ਕੋਈ ਜੇ ਕੋਈ ਸੱਚ ਬੋਲੂਗਾ, ਸਰਕਾਰਾਂ ਸੁਣਨ ਲਈ ਤਿਆਰ ਨਹੀਂ, ਉਹਨਾਂ ਤੇ ਪਰਚੇ ਦਰਜ ਕਰਨਗੀਆਂ, ਤੇ ਫਿਰ ਆਪੋਜੀਸ਼ਨ ਦੀ ਤਾਂ ਗੱਲ ਸੁਣਨ ਲਈ ਸਰਕਾਰ ਤਿਆਰ ਨਹੀਂ, ਤੇ ਫਿਰ ਕਿੱਦਾਂ ਮਸਲਿਆਂ ਦੇ ਹੱਲ ਹੋਣਗੇ?
ਠੀਕ ਹੈ, ਠੀਕ ਹੈ ਜਸਵਿੰਦਰ ਸੋਹਲ ਜੀ, ਠੀਕ ਹੈ, ਠੀਕ ਹੈ ਰੂਪੀ ਜੀ। ਜਸਵਿੰਦਰ ਕੌਰ ਸੋਹਲ ਜੀ,
ਦੇਖੋ, ਲਾਅ ਐਂਡ ਆਰਡਰ ਦੀ ਗੱਲ ਕਰੀਏ ਅੱਜ ਪੰਜਾਬ ਦੇ ਵਿੱਚ ਤਾਂ ਮੇਰੇ ਖਿਆਲ ਨਾਲ ਤਿੰਨ ਸਾਲ ਤੋਂ ਜਦ ਦੀ ਇਹਨਾਂ ਦੀ ਸਰਕਾਰ ਬਣੀ ਹੈ, ਆਪਾਂ ਸਿੱਧੂ ਮੂਸੇਵਾਲੇ ਤੋਂ ਲੈ ਕੇ ਹੁਣ ਤੱਕ ਦੇਖ ਲਈਏ ਕਿ ਲਗਾਤਾਰ ਏਡੇ ਵੱਡੇ ਵੱਡੇ ਕਤਲ ਹੋਏ ਨੇ। ਚਾਹੇ ਆਪਾਂ ਵੱਡੇ ਵੱਡੇ ਬਿਜ਼ਨਸਮੈਨਸ ਦੀ ਗੱਲ ਕਰ ਲਈਏ, ਫਿਰ ਕਬੱਡੀ ਪਲੇਅਰਸ ਦੀ ਗੱਲ ਕਰ ਲਈਏ, ਕਿ ਮੈਂ ਲਗਾਤਾਰ ਲੜੀਵਾਰ ਰੁਕਣ ਨੂੰ ਹੀ ਨਹੀਂ ਆ ਰਿਹਾ ਕਿ ਇਹ ਕਿੱਥੇ ਕਹਿ ਸਕਦੇ ਨੇ ਕਿ ਲਾਅ ਲਾਅ ਐਂਡ ਆਰਡਰ ਜਿਹੜਾ ਇਹਨਾਂ ਦਾ ਮੇਨਟੇਨ ਹੈ ਜਾਂ ਇਹ ਕੁਝ ਕਰ ਰਹੇ ਨੇ। ਔਰ ਦੂਸਰੀ ਗੱਲ ਇਹ ਹੈਗੀ ਹੈ ਕਿ ਦੇਖੋ, ਜੋ ਪ੍ਰਸ਼ਾਸਨ ਹੈ, ਪ੍ਰਸ਼ਾਸਨ ਦਾ ਇਸ ਦੇ ਵਿੱਚ ਬੜਾ ਵੱਡਾ ਰੋਲ ਹੈ, ਲੇਕਿਨ ਮੈਨੂੰ ਇਹ ਲੱਗਦਾ ਜਿਹੜੇ ਕਾਬਿਲ ਆਫੀਸਰਸ ਨੇ ਜਾਂ ਪ੍ਰਸ਼ਾਸਨ ਦੇ ਵਿੱਚ ਲੋਕ ਨੇ ਕੰਮ ਕਰਨਾ ਚਾਹੁੰਦੇ, ਉਹਨਾਂ ਦੇ ਤਬਾਦਲੇ ਹੋ ਜਾਂਦੇ ਆ, ਉਹਨਾਂ ਦੀਆਂ ਟ੍ਰਾਂਸਫਰਸ ਕਰ ਦਿੱਤੀਆਂ ਜਾਂਦੀਆਂ ਤੇ ਸਿਫਾਰਸ਼ੀ ਬੰਦਿਆਂ ਨੂੰ, ਜਿਵੇਂ ਉਹਨਾਂ ਨੇ ਰੂਬੀ ਗਿੱਲ ਨੇ ਵੀ ਹੁਣੇ ਗੱਲ ਕੀਤੀ ਕਿ ਉਹਨਾਂ ਨੂੰ ਅਪਾਇੰਟ ਕਰ ਦਿੱਤਾ ਜਾਂਦਾ। ਇਟਸ ਮੀਨ ਕਿ ਜਿਹੜੀ ਇਹ ਸਰਕਾਰ, ਇਹਦੀ ਮਨਸ਼ਾ ਹੀ ਨਹੀਂ ਹੈਗੀ ਪੰਜਾਬ ਦੇ ਵਿੱਚੋਂ ਕ੍ਰਾਈਮ ਖਤਮ ਕਰਨ ਦੀ। ਜਿਨ੍ਹਾਂ ਨੇ ਏਡੇ ਵੱਡੇ ਵਾਅਦੇ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਹੋਵੇ, ਬਾਨਵੇਂ ਜੋ ਐਮਐਲਏ ਇਹਨਾਂ ਦੇ ਬਣੇ ਹੋਣ, ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਜਤਾ ਕੇ ਇਹਨਾਂ ਨੂੰ ਏਡਾ ਵੱਡਾ ਲੋਕ ਫਤਵਾ ਦਿੱਤਾ ਹੋਵੇ, ਉਸ ਤੋਂ ਬਾਅਦ ਅੱਜ ਪੰਜਾਬ ਦੇ ਹਾਲਾਤ ਬਣੇ ਹੋਣ ਕਿ ਜੋ ਪੰਜਾਬ ਨੇ ਸੱਤਰ ਸਾਲਾਂ 'ਚ ਫੇਸ ਨਹੀਂ ਕੀਤਾ, ਇਹਨਾਂ ਤਿੰਨਾਂ ਸਾਲਾਂ 'ਚ ਕੀਤਾ।
ਜੀ
ਨਸ਼ੇ ਦੀ ਗੱਲ ਕਰ ਲਓ, ਜਿਵੇਂ ਉਹਨਾਂ ਨੇ ਵੀ ਕਿਹਾ ਕਿ ਕੁੰਵਰ ਵਿਜੇ ਪ੍ਰਤਾਪ ਜੀ ਨੇ ਤੇ ਸਿੱਧਾ ਸਿੱਧਾ ਜੋ ਹੈ ਰਾਘਵ ਚੱਢਾ ਦਾ ਨਾਮ ਲਿਆ, ਇਹਨਾਂ ਨੇ ਕੀ ਕਾਰਵਾਈ ਕੀਤੀ ਹੈ ਉਹਨਾਂ ਉਹਨਾਂ ਉੱਤੇ ਜਾਂ ਕੀ ਪੁੱਛਗਿੱਛ ਹੈ? ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗੀ, ਮਨੋਜ ਸਿਸੋਦੀਆ, ਫਰੀਦਾ ਦੇ ਕੇਜਰੀਵਾਲ, ਇਹ ਸਭ ਲੋਕ ਕਰਪਸ਼ਨ ਦੇ ਵਿੱਚ ਜਿਹੜੇ ਲੋਕ ਇਨਵੋਲਵ, ਜਿਹੜੇ ਕਿ ਜੇਲ੍ਹਾਂ 'ਚ ਰਹਿ ਕੇ ਆਏ, ਉਹਨਾਂ ਨੂੰ ਚੱਕ ਕੇ ਹੁਣ ਤੁਸੀਂ ਪੰਜਾਬ ਲਾਏ ਹੋ ਕਿਉਂਕਿ ਤੁਹਾਡਾ ਦਿੱਲੀ ਮਾਡਲ ਫੇਲ ਹੋ ਗਿਆ, ਹੁਣ ਤੁਸੀਂ ਪੰਜਾਬ ਦੇ ਲੋਕਾਂ ਨੂੰ ਦੁਬਾਰਾ ਕੁਝ ਨਵਾਂ ਦਿਖਾਉਣਾ ਚਾਹੁੰਦੇ ਹੋ।
ਜੀ
ਪਰ ਮੈਂ ਸੋ ਮਤਲਬ ਸੌਰੀ ਹੈ ਇਸ ਗੱਲ ਦੇ ਲਈ ਕਿ ਪੰਜਾਬ ਦੇ ਲੋਕ ਹੁਣ ਜਾਗ ਗਏ ਹੈ। ਆਮ ਆਦਮੀ ਪਾਰਟੀ ਨੂੰ ਅਵੇਅਰ ਹੋ ਜਾਣਾ ਚਾਹੀਦਾ ਕਿ ਜਿਹੜਾ ਇਹਨਾਂ ਦਾ ਬਾਕੀ ਦਾ ਟਾਈਮ ਬਚਿਆ ਬਸ ਇਹ ਉਂਗਲੀਆਂ ਤੇ ਹੀ ਹੈ। ਲੋਕ ਨਹੀਂ ਚਾਹੁੰਦੇ ਇਦਾਂ ਦੀ ਸਰਕਾਰ। ਇਹ ਮੈਂ ਹੀ ਨਹੀਂ ਕਵਾਂਗੀ, ਤੁਹਾਡੇ ਚੈਨਲ ਰਾਹੀਂ ਜਿੰਨੇ ਲੋਕ ਸੁਣ ਰਹੇ ਨੇ ਉਹ ਇਸ ਗੱਲ ਦੀ ਪੁਸ਼ਟੀ ਕਰਨਗੇ ਕਿ ਇਹਨਾਂ ਨੇ ਤਿੰਨ ਸਾਲ ਦੇ ਵਿੱਚ ਪੰਜਾਬ ਦੇ ਜੋ ਹਾਲਾਤ ਬਣਾਤੇ ਹੈ ਬਦ ਤੋਂ ਬਦਤਰ ਨਸ਼ੇ ਦੇ ਤੇ ਹਾਲਾਤ ਨੇ।
ਠੀਕ ਹੈ,
ਹਾਲੇ ਇਹਨਾਂ ਦੀ ਨਸ਼ੇ ਦੀ ਡਰਾਈਵ ਚੱਲ ਰਹੀ ਹੈ, ਲੇਕਿਨ ਬਟਾਲੇ ਦੀ ਇੱਕ ਲੜਕੀ ਦੀ ਵੀਡੀਓ ਵਾਇਰਲ ਹਫਤੇ ਪਹਿਲੇ ਹੋਈ ਹੈ ਕਿ ਲੜਕੀਆਂ ਨਸ਼ਿਆਂ ਤੇ ਲੱਗ ਗਈਆਂ। ਅੱਜ ਤੋਂ ਪਹਿਲੇ ਕਦੀ ਇਦਾਂ ਹੋਇਆ ਹੀ ਨਹੀਂ ਕਿ ਧੀਆਂ ਭੈਣਾਂ ਵੀ ਨਸ਼ੇ ਕਰ ਰਹੀਆਂ ਹੋਣ। ਕਿਹਨਾਂ ਨੂੰ ਇਹ ਠੱਲ ਪਾ ਰਹੇ ਨੇ? ਇਹ ਦੇਖੋ ਜੀ, ਜਿਹੜਾ ਨਸ਼ਾ ਹੈ ਨਾ, ਉਦੋਂ ਤੱਕ ਨਹੀਂ ਰੁਕ ਸਕਦਾ ਜਦ ਤੱਕ ਇਹਦਾ ਟ੍ਰੇਡ ਨਹੀਂ ਖਤਮ ਹੁੰਦਾ।
ਹੂੰ
ਇਹਦਾ ਟ੍ਰੇਡ ਉੱਪਰੋਂ ਲੈ ਕੇ ਨੀਚੇ ਤੱਕ ਇਹਨਾਂ ਨੇ ਸਿਰਫ ਟ੍ਰੇਡ ਬਣਾਇਆ।
ਠੀਕ ਹੈ,
ਉਹਦਾ ਕਾਰਨ ਹੈ ਕਿ ਪੰਜਾਬ ਦੇ ਵਿੱਚ ਜਿੰਨਾ ਕਰਜ਼ਾ ਹੁਣ ਚੜ ਗਿਆ ਹੈ, ਜਦ ਤੱਕ ਪੰਜਾਬ ਕਰਜ਼ਾ ਮੁਕਤ ਨਹੀਂ ਹੁੰਦਾ ਨਸ਼ੇ ਨੂੰ ਠੱਲ ਨਹੀਂ ਪੈ ਸਕਦੀ, ਕਿਉਂਕਿ ਇਹ ਟ੍ਰੇਡ ਚਲੀ ਜਾ ਰਿਹਾ। ਨੌਜਵਾਨਾਂ ਕੋਲੇ ਨੌਕਰੀਆਂ ਨਹੀਂ ਹੈ, ਬੇਰੋਜ਼ਗਾਰੀ, ਕੀ ਕਰਨਗੇ? ਨਸ਼ਾ ਵੇਚਣਗੇ। ਔਰ ਜਿਹੜੇ ਸਲਮ ਏਰੀਆਜ਼ ਦੇ ਲੋਕ ਨੇ, ਉਹਨਾਂ ਬੱਚਿਆਂ ਕੋਲੇ ਹੋਰ ਕੋਈ ਕੰਮ ਨਹੀਂ ਹੈਗਾ ਕਿਉਂਕਿ ਉਹ ਵਿਚਾਰੇ ਧੱਕੇ ਖਾ ਰਹੇ ਨੇ। ਸੀਐਮ ਸਾਹਿਬ ਦੇ ਤੇ ਜਿਹੜੇ ਸੁਪਨੇ ਸੀ ਬੜੇ ਵੱਡੇ ਵੱਡੇ ਸੀ ਕਿ ਬਾਹਰੋਂ ਲੋਕ ਇੱਥੇ ਨੌਕਰੀਆਂ ਕਰਨ ਆਉਣਗੇ, ਸਾਡੇ ਬੱਚੇ ਨਸ਼ਿਆਂ 'ਚ ਲੱਗ ਗਏ, ਮਰਡਰ, ਰੋਜ਼ ਦੀਆਂ ਫਿਰੌਤੀਆਂ, ਮਤਲਬ ਪੰਜਾਬ ਤਾਂ ਰੰਗਲੇ ਦੀ ਜਗ੍ਹਾ ਗੰਦਲਾ ਪੰਜਾਬ ਪੰਜਾਬ ਹੋ ਗਿਆ ਜੀ।
ਠੀਕ ਹੈ, ਠੀਕ ਹੈ ਸੋਹਲ ਜੀ।
ਜੀ।
ਮਿੱਤਲ ਸਾਹਿਬ, ਦੇਖੋ ਸਾਰੀਆਂ ਧਿਰਾਂ ਤੁਹਾਨੂੰ ਘੇਰ ਰਹੇ ਨੇ ਕਾਨੂੰਨ ਵਿਵਸਥਾ ਦੇ ਨਾਂ ਤੇ।
ਕ੍ਰਿਸ਼ਨ ਜੀ, ਗੱਲ ਇਹ ਆ, ਦੇਖੋ ਕਾਨੂੰਨ ਵਿਵਸਥਾ ਤੇ ਸਾਰੀਆਂ ਜਿਹੜੀਆਂ ਧਿਰਾਂ ਸਵਾਲ ਉਠਾ ਰਹੀਆਂ ਨੇ, ਚਲੋ ਇਹ ਵਿਰੋਧੀ ਧਿਰ ਦੇ ਵਿੱਚ ਨੇ, ਇਹਨਾਂ ਨੇ ਸਰਕਾਰ ਦੀ ਆਲੋਚਨਾ ਕਰਨੀ ਹੈ, ਪਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਚਾਹੇ ਉਹ ਨਸ਼ੇ ਦੀ ਪ੍ਰੋਬਲਮ ਆ, ਚਾਹੇ ਉਹ ਗੈਂਗਸਟਰਵਾਦ ਦੀ ਪ੍ਰੋਬਲਮ ਆ, ਚਾਹੇ ਉਹ ਅੱਜ ਲਾ ਐਂਡ ਆਰਡਰ the problem ਆ, ਕੀ ਉਹ ਤਿੰਨ ਸਾਲ 'ਚ ਹੀ ਹੋਈ ਆ? ਕੀ ਇਸ ਤੋਂ ਪਹਿਲਾਂ ਕੋਈ ਪੰਜਾਬ ਦੇ ਅੰਦਰ ਪ੍ਰੋਬਲਮ ਪਰਸਿਸਟ ਨਹੀਂ ਸੀ ਕਰਦੀ? ਅਗਰ ਪ੍ਰੋਬਲਮ ਸੀਗੀ ਤਾਂ ਹੀ ਤਾਂ ਇਹਨਾਂ ਲੋਕਾਂ ਦਾ ਇਹ ਹਸ਼ਰ ਹੋਇਆ ਕਿ ਅੱਜ ਇਹ ਆਪਣੀ ਸਿਆਸੀ ਜ਼ਮੀਨ ਜਿਹੜੀ ਹੈਗੀ ਆ ਤਲਾਸ਼ ਰਹੇ ਨੇ। ਦੂਜੀ ਗੱਲ, ਅਗਰ ਤੁਸੀਂ ਅੱਜ ਕਰੋਗੇ ਗੱਲ ਕਿ ਹਾਂਜੀ ਨਸ਼ੇ ਦੇ ਉੱਤੇ ਸਰਕਾਰ ਨੇ ਕੀ ਕੀਤਾ, ਸਰਕਾਰ ਅੱਜ ਛਿਆਲੀਵੇਂ ਦਿਨ ਦੇ ਵਿੱਚ ਜਿਹੜੀ ਕੰਪੇਨ ਸਰਕਾਰ ਨੇ ਕੀਤੀ ਆ ਉਹਦੇ ਵਿੱਚ ਸਤਾਨਵੇਂ ਜਿਹੜੇ ਹੈਗੇ ਨੇ ਡਰੱਗ ਪੈਡਲਰ ਇੱਕ ਦਿਨ ਦੇ ਵਿੱਚ ਅਰੈਸਟ ਹੋਏ ਨੇ ਔਰ ਚੌਂਹਠ ਸੌ ਟੋਟਲ ਜਿਹੜੇ ਡਰੱਗ ਪੈਡਲਰ ਨੇ ਹੁਣ ਤੱਕ ਅਰੈਸਟ ਹੋ ਚੁੱਕੇ ਨੇ, ਸੱਠ ਐਫ I R ਹੋਈਆਂ ਨੇ ਔਰ ਚਾਰ ਸੌ ਇਕਹੱਤਰ ਲੋਕੇਸ਼ਨਸ ਦੇ ਉੱਪਰ ਸਰਕਾਰ ਨੇ ਇੱਕ ਦਿਨ ਦੇ ਵਿੱਚ ਰੇਡ ਕੀਤੀ ਹੈਗੀ ਆ। ਦੂਜੀ ਗੱਲ, ਹੁਣ ਇਹ ਕਹਿ ਰਹੇ ਨੇ ਜੀ ਤੁਸੀਂ ਕਾਂਗਰਸ ਵਾਲੇ ਬੋਲ ਰਹੇ ਸੀਗੇ ਜੀ ਇਹਨਾਂ ਨੇ ਆਪਣਾ ਬਦਲ ਤੇ ਐਸਐਸਪੀ ਬਦਲ ਤੇ ਡੀਜੀਪੀ ਬਦਲ ਤੇ, ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜਦੋਂ ਇਹਨਾਂ ਦੀ ਸਰਕਾਰ ਸੀ ਕਾਂਗਰਸ ਦੀ ਤਾਂ ਇਹਨਾਂ ਨੇ ਕਿੰਨੇ ਏਜੀ ਬਦਲੇ, ਇਹਨਾਂ ਨੇ ਕਿੰਨੀ ਵਾਰ ਡੀਜੀਪੀ ਸਾਹਿਬ ਨੂੰ ਬਦਲਿਆ, ਔਰ ਇਹਨਾਂ ਨੇ ਤਾਂ ਆਫਟਰ ਆਲ ਇਹਨਾਂ ਨੂੰ ਆਪਣਾ ਚੀਫ ਮਿਨਿਸਟਰ ਬਦਲਣਾ ਪਿਆ। ਉਹ ਚੀਫ ਮਿਨਿਸਟਰ ਜਿਹੜਾ ਕਹਿੰਦਾ ਸੀ ਮੈਂ ਚਾਰ ਹਫ਼ਤਿਆਂ ਦੇ ਵਿੱਚ ਸਹੁੰ ਖਾ ਕੇ ਜਿਹੜਾ ਹੈਗਾ ਸੀ ਨਸ਼ਾ ਖਤਮ ਕਰ ਦਾਂਗਾ, ਔਰ ਅੱਜ ਉਹਨੂੰ ਬੀਜੇਪੀ ਵਾਲੇ ਸਾਂਭੀ ਬੈਠੇ ਨੇ। ਤੇ ਆਪਾਂ ਨੇ ਕ੍ਰਿਸ਼ਨ ਜੀ ਇੱਥੇ ਇਹ ਹਾਲਾਤ ਵੀ ਦੇਖੇ ਨੇ ਕਿ ਜਦੋਂ ਸਾਡੇ ਨੌਜਵਾਨ ਮੁੱਖ ਮੰਤਰੀ ਦਾ ਨਾਮ ਕਫਨਾਂ ਦੇ ਉੱਪਰ ਲਿਖ ਕੇ ਮਰ ਰਹੇ ਸੀਗੇ ਨਸ਼ੇ ਦੇ ਵਿੱਚ। ਅੱਜ ਸਰਕਾਰ ਦੀ will power ਤਾਂ ਹੈ, ਅੱਜ ਸਰਕਾਰ ਨਸ਼ੇ ਦੇ ਉੱਪਰ ਕੰਮ ਤਾਂ ਕਰ ਰਹੀ ਹੈ, ਸਰਕਾਰ ਨੇ ਸਬ ਕਮੇਟੀ ਬਣਾਈ ਹੈ ਮਿਨਿਸਟਰਸ ਦੀ ਨਸ਼ੇ ਦੇ ਉੱਪਰ, ਤੇ ਉਹਦੇ ਹਰਪਾਲ ਚੀਮਾ ਦੀ ਅਗਵਾਈ ਦੇ ਵਿੱਚ ਉਹ ਲਗਾਤਾਰ ਜਿਹੜੀ ਹੈਗੀ ਆ ਉਹ ਕੰਮ ਕਰ ਰਹੀ ਆ। ਹੁਣ ਇੱਥੇ ਕ੍ਰਾਈਮ ਦੀ ਅਗਰ ਗੱਲ ਕਰ ਰਹੇ ਹੋ, ਮੈਂ ਕਹਿਣਾ ਕ੍ਰਾਈਮ ਇਹ ਨਹੀਂ ਕਿ ਇੱਥੇ ਕ੍ਰਾਈਮ ਜ਼ਿਆਦਾ ਹੈਗਾ, ਕ੍ਰਾਈਮ ਯੂਪੀ ਵਰਗੀ ਸਟੇਟ ਦੇ ਵਿੱਚ ਸਭ ਤੋਂ ਵੱਧ ਹੈ। ਪਰ ਪ੍ਰੋਬਲਮ ਪਤਾ ਕੀ ਹੈ, ਕਿਉਂਕਿ ਇੱਥੇ ਅਸੀਂ ਕ੍ਰਾਈਮ ਦੀ ਜਿਹੜੀ ਕੱਲੀ ਕੱਲੀ ਐਫ ਆਈ ਆਰ ਆ ਉਹ ਰਿਪੋਰਟ ਕਰਦੇ ਆ, ਉਹ ਉਹਨੂੰ ਦਰਜ ਕਰਦੇ ਆ, ਰਿਕਾਰਡ ਕਰਦੇ ਆ। ਯੂਪੀ ਵਾਲੀ ਵਰਗੀ ਸਟੇਟ ਦੇ ਵਿੱਚ ਤਾਂ ਕ੍ਰਾਈਮ ਰਿਪੋਰਟ ਹੀ ਨਹੀਂ ਹੁੰਦਾ ਹੈਗਾ। ਕਿੰਨੀਆਂ ਇਦਾਂ ਦੀਆਂ ਖਬਰਾਂ ਆਪਣੇ ਕੋਲ ਮਿਲਦੀਆਂ ਨੇ ਜਿਹੜੀਆਂ ਆਪਾਂ ਨੂੰ ਅਖਬਾਰਾਂ ਦੇ ਜ਼ਰੀਏ ਪਤਾ ਲੱਗਦੀਆਂ ਨੇ, ਨਾ ਤਾਂ ਉਹਨਾਂ ਦੀ ਆਨਲਾਈਨ ਐਫ ਆਈ ਆਰ ਮਿਲਦੀ ਆ, ਨਾ ਉਹਨਾਂ ਦੀ ਐਫ ਆਈ ਆਰ ਦਰਜ ਹੁੰਦੀ ਆ। ਕਿੰਨੀਆਂ ਕੁੜੀਆਂ ਦੇ ਉੱਥੇ ਰੇਪ ਵਿਦ ਮਰਡਰਸ ਹੁੰਦੇ ਨੇਗੇ ਲਗਾਤਾਰ, ਤੁਸੀਂ ਦੇਖਦੇ ਹੋ ਫੋਟੋਆਂ ਵਾਇਰਲ ਹੁੰਦੀਆਂ ਨੇ ਕਿ ਹਾਂਜੀ ਕੁੜੀ ਦੀ ਲਾਸ਼ ਜਿਹੜੀ ਹੈਗੀ ਆ ਉਹ ਦਰਖਤ ਦੇ ਟੰਗ ਟੰਗਤੀ, ਗੈਂਗ ਰੇਪ ਹੋ ਗਿਆ। ਤੇ ਸਾਰਾ ਹਾਲਾਤ ਜਿਹੜੇ ਹੈਗੇ ਨੇ ਇਹ
ਵਿਰਕ ਸਾਹਿਬ ਤਾਂ ਸਾਬਕਾ ਡੀਜੀਪੀ ਨੇ, ਉਹ ਕਹਿੰਦੇ ਜੇ ਨਾ ਹਾਲਾਤ ਰੋਕੇ ਗਏ ਤਾਂ ਕਿਤੇ ਹੋਰ ਚਲੇ ਜਾਣਗੇ। ਬਹੁਤ ਵੱਡੀ ਗੱਲ ਹੈ, ਬਹੁਤ ਘੱਟ ਸ਼ਬਦਾਂ 'ਚ ਪਲੀਜ਼। ਹੂੰ ਹੂੰ
ਸਰਕਾਰ ਲਗਾਤਾਰ ਕੰਮ ਕਰ ਰਹੀ ਹੈ, ਪੰਜਾਬ ਪੁਲਿਸ ਨੂੰ ਸਟਰੈਂਥ ਕੀਤਾ ਜਾ ਰਿਹਾ, ਨਵੀਂ ਟੈਕਨੀਕ ਨਾਲ ਜੋੜਿਆ ਜਾ ਰਿਹਾ, ਉਹਨਾਂ ਨੂੰ ਵਹੀਕਲਸ ਪ੍ਰੋਵਾਈਡ ਕਰਾਏ ਜਾ ਰਹੇ ਨੇ, ਭਰਤੀ ਕੀਤੀ ਜਾ ਰਹੀ ਹੈ ਲਗਾਤਾਰ। ਤੁਸੀਂ ਦੇਖਿਆ ਮੁੱਖ ਮੰਤਰੀ ਸਾਹਿਬ ਨੇ ਇੱਕ ਸਾਲ ਦਾ ਸ਼ਡਿਊਲ ਜਿਹੜਾ ਹੈਗਾ ਪਹਿਲਾਂ ਜਾਰੀ ਕਰਤਾ। ਪਰ ਮੈਨੂੰ ਮਾਣ ਇੱਕ ਗੱਲ ਦੇ ਉੱਤੇ ਆ ਕਿ ਅੱਜ ਇਹ ਸਰਕਾਰ ਦੇ ਵਿੱਚ ਕੋਈ ਵੀ ਮਿਨਿਸਟਰ, ਕੋਈ ਵੀ ਐਮਐਲਏ, ਕੋਈ ਵੀ ਸਾਡਾ ਚੇਅਰਮੈਨ ਜਾਂ ਸਾਡਾ ਕੋਈ ਵੀ ਪੋਲੀਟੀਕਲ ਸਾਡਾ ਪਾਰਟੀ ਦਾ ਆਫਿਸ ਬੀਅਰਰ ਕੋਈ ਵੀ ਕਿਸੇ ਵੀ ਗੈਂਗਸਟਰ ਨੂੰ, ਕਿਸੇ ਵੀ ਡਰੱਗ ਪੈਡਲਰ ਨੂੰ ਪੈਟਰਨਾਈਜ਼ ਨਹੀਂ ਕਰਦਾ।
ਠੀਕ ਹੈ,
ਅੱਜ ਇਹਨਾਂ ਲੋਕਾਂ ਦੇ ਰਾਜ ਦੇ ਵਿੱਚ ਇਹਨਾਂ ਦੇਖਿਆ ਮਜੀਠੀਆ ਸਾਹਿਬ ਦੇ ਰਾਜ ਦੇ ਵਿੱਚ ਕਿਵੇਂ ਹੋਇਆ ਸੀਗਾ ਕਿ ਇੱਕ ਥਾਣੇਦਾਰ ਮਾਰਤਾ, ਮਤਲਬ ਸ਼ਰੂਤੀ ਅਗਵਾ ਕਾਂਡ ਇਹਨਾਂ ਦੇ ਰਾਜ ਦੇ ਵਿੱਚ ਹੋਇਆ। ਕਿੰਨੀਆਂ ਬੜੀਆਂ ਐਗਜ਼ਾਮਪਲਸ ਨੇ, ਜੇ ਮੈਂ ਉਸ ਚੀਜ਼ 'ਚ ਕਹੂੰਗਾ ਕਿਉਂਕਿ ਆਪਣੇ ਕੋਲ ਟਾਈਮ ਵੀ ਬੜਾ ਘੱਟ
ਚੇਤਨ ਜੀ, ਚੇਤਨ ਜੀ, ਜੇ ਮਿੱਤਲ ਸਾਹਿਬ ਨੂੰ ਮਾਣ ਹੈ ਕਿ ਬੀਜੇਪੀ ਮਾਣ ਕਰ ਰਹੀ ਹੈ ਸਰਕਾਰ ਦਾ, ਫਿਰ
ਕਿਸੇ ਨੂੰ ਕਰਦੇ। ਕੁਸ਼ਲਦੀਪ ਢਿੱਲੋਂ ਵਰਗੇ ਜਿਹੜੇ ਲੋਕ ਸੀ, ਕੁਸ਼ਲਦੀਪ ਢਿੱਲੋਂ ਵਰਗੇ ਲੋਕ ਸੀ, ਰਾਜੂ ਭਈਆ ਵਰਗਿਆਂ ਨਾਲ ਉਹਨਾਂ ਦੀਆਂ ਫੋਟੋਆਂ ਆਈਆਂ, ਅਨਸਾਰੀ ਵਰਗੇ ਲੋਕਾਂ ਨੂੰ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਰੱਖ ਕੇ ਉਹਨਾਂ ਨੂੰ ਉਹਨਾਂ ਨੂੰ ਉੱਥੇ
ਮੈਨੂੰ ਪੁੱਛਿਆ ਉਹਨਾਂ ਨੇ ਜੀ, ਉਹਨਾਂ ਨੇ ਉਹਨਾਂ ਨੇ ਮੈਨੂੰ ਪੁੱਛਿਆ ਵਾ।
ਚਲੋ ਮੈਂ ਜਵਾਬ ਚਾਹੂੰਗਾ, ਗਿੱਲ ਸਾਹਿਬ ਇੱਥੇ ਹੀ ਬੈਠੇ ਨੇ।
ਵਰਲਡ ਕਲਾਸ ਸਹੂਲਤਾਂ ਜਿਹੜੀਆਂ ਪ੍ਰੋਵਾਈਡ ਕੀਤੀਆਂ। ਗੈਂਗਸਟਰਵਾਦ ਤੇ ਡਰੱਗਵਾਦ ਲੈ ਕੇ ਕਿਹਨੇ ਆਂਦਾ?
ਠੀਕ ਹੈ, ਲਾਸਟ ਇੱਕ ਮਿੰਟ ਜੀ ਜੋਸ਼ੀ ਸਾਹਿਬ, ਫਿਰ ਆਪਾਂ ਸਤਾਈ ਤੇ ਸਵਿਚ ਕਰਨਾ, ਨੈਕਸਟ ਮੁੱਦਾ ਪਲੀਜ਼।
ਅੱਜ ਇਹ ਲੋਕ ਜਵਾਬ ਤਾਂ ਦੇਣ।
ਇਹ ਮੇਰੀ ਵਾਰੀ ਹੈ, ਮੇਰੀ
ਇਹਦਾ ਜਵਾਬ ਜ਼ਰੂਰ ਦੇਣਾ ਕ੍ਰਿਸ਼ਨ ਜੀ ਇਹਨਾਂ ਦੀ ਗੱਲ ਦਾ। ਦੇਖੋ, ਲਾਰੈਂਸ ਬਿਸ਼ਨੋਈ ਲਾਰੈਂਸ ਬਿਸ਼ਨੋਈ ਦੀ ਖਰੜ ਦੇ ਵਿੱਚ ਇੰਟਰਵਿਊ ਕਿਹਨੇ ਕਰਾਈ? ਸਿੱਧੂ ਮੂਸੇਵਾਲਾ। ਜਦੋਂ ਰਾ ਵਰਗੀਆਂ ਏਜੰਸੀਆਂ ਨੇ ਕਿਹਾ ਕਿ ਉਹਦੀ ਜਾਨ ਨੂੰ ਖਤਰਾ ਹੈ, ਉਹ ਕਿਹਦੀ ਸਰਕਾਰ 'ਚ ਹੋਇਆ? ਸੰਦੀਪ ਨੰਗਲ ਅੰਬੀਆਂ ਨੂੰ ਭਰੇ ਭਰੇ ਅਖਾੜੇ ਦੇ ਵਿੱਚ ਉਹਦਾ ਕਤਲ ਕਰ ਦਿੱਤਾ ਗਿਆ। ਕਿੰਨੇ ਇਹੋ ਜਿਹੇ ਨੌਜਵਾਨ ਰੋਜ਼ ਕਤਲ, ਔਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤੇ ਅਜੇ ਤੱਕ ਤੁਸੀਂ ਜਵਾਬ ਨਹੀਂ ਦੇ ਸਕੇ। ਜੇਲ੍ਹਾਂ 'ਚ ਰੋਜ਼ ਵੀਡੀਓ ਆਉਂਦੀਆਂ ਨੇ, ਜੇਲ੍ਹਾਂ 'ਚ ਰੋਜ਼ ਫੋਨ ਫੜੇ ਜਾਂਦੇ ਆ।
ਹੁਣ ਮੇਰੀ ਵਾਰੀ ਜੇ, ਹੁਣ ਮੇਰੀ ਵਾਰੀ ਹੈ। ਇਹ ਮਾਣ ਉਦੋਂ ਕਿੱਥੋਂ ਗਿਆ ਸੀਗਾ ਆਨਰੇਬਲ ਮਿੱਤਲ ਸਾਹਿਬ, ਜਦੋਂ ਝਬਾਲ ਦੇ ਵਿੱਚ ਇੱਕ ਲੇਡੀ ਐਸਐਚਓ ਸੀ ਤੇ ਉਹ ਤੋਂ ਸਿਰਫ ਵੀਹ ਫੁੱਟ ਦੀ ਦੂਰੀ ਦੇ ਉੱਤੇ ਇੱਕ ਔਰਤ ਨੂੰ ਨਿਰਵਸਤਰ ਕੀਤਾ ਗਿਆ ਸੀਗਾ।
ਮੈਂ ਮੈਂ ਦੂਜੀ ਗੱਲ ਆ, ਜਿੰਨੇ ਵੀ ਤੁਹਾਡੇ ਐਮਐਲਏ ਨੇ ਪਿੰਡਾਂ 'ਚ ਜਾਣ ਡੇ, ਤੁਹਾਡਾ ਵਿਰੋਧ ਕੀਤਾ ਜਾਣ ਡਿਆ। ਇਹ ਬਟਾਲੇ ਵਾਲੇ ਐਮਐਲਏ ਨੂੰ ਤੇ ਟੈ- ਉਹਨਾਂ ਨੂੰ ਤੇ ਜਿਪਸੀ ਦੇ ਉੱਤੇ ਚੜਨਾ ਪੈ ਗਿਆ। ਮੇਰੀ ਗੱਲ ਸੁਣੋ, ਮੈਂ ਤੁਹਾਡੀ ਕਿਸੇ ਦੀ ਗੱਲ 'ਚ ਨਹੀਂ ਬੋਲਿਆ। ਤੁਸੀਂ ਇੰਨੀ ਗੱਲ ਕਹਿੰਦੇ ਪਏ ਤੇ ਬੜਾ ਵਧੀਆ ਕੰਮ ਕੀਤਾ ਜਾ ਰਿਹਾ, ਫਿਰ ਜਿਹੜੀ ਹੁਣੇ ਫੜੀ ਹੈ ਤੁਸੀਂ ਲੇਡੀ ਕਾਂਸਟੇਬਲ ਫੜੀ ਹੈ ਜਿਹੜੀ ਨਸ਼ਾ ਵੇਚਦੀ ਪਈ ਸੀ, ਕਿ ਉਹਦੇ ਘਰ ਦੇ ਉੱਤੇ ਬਲਡੋਜ਼ਰ ਚਲਾਤਾ? ਤੁਸੀਂ ਪਤਾ ਕੀ ਪ੍ਰੋਬਲਮ ਸੀਗੀ? ਪਹਿਲੋਂ ਕਹਿੰਦੇ ਸੀ ਕਿ ਅਸੀਂ ਆਵਾਂਗੇ, ਕੰਮ ਖਤਮ ਹੋਊਗਾ। ਹੁਣ ਕੰਪੈਰੀਜ਼ਨ ਕਰਨ ਲੱਗ ਪਏ ਆ। ਜੇ ਕੰਪੈਰੀਜ਼ਨ ਹੀ ਕਰਨਾ ਸੀਗਾ, ਫਿਰ ਤੇ ਪਹਿਲੀਆਂ ਸਰਕਾਰਾਂ ਕੰਮ ਸਹੀ ਚਲਾਉਣ ਡੇ ਸੀ। ਤੁਸੀਂ ਤੇ ਆ ਕੇ ਸਗੋਂ ਜਲੂਸ ਕੱਢ ਦਿੱਤਾ, ਨਾ ਕੋਈ ਸੜਕ ਬਣੀ। ਅੱਛਾ, ਫਿਰ ਇੱਕ ਹੋਰ ਗੱਲ ਸੁਣ ਲਓ, ਇਹਨਾਂ ਨੇ ਪਿੱਛੇ ਦੀ ਜਿਹੜੀ ਕ੍ਰਾਂਤੀ ਸ਼ੁਰੂ ਕੀਤੀ ਹੈ ਆਪਣੇ ਟਾਇਲਟਸ ਬਣਾਉਣ ਦੀ, ਪਖਾਨੇ ਬਣਾਉਣ ਦੀ, ਕਈ ਥਾਵਾਂ ਦੇ ਵਿੱਚ ਤੇ ਇਦਾਂ ਦੇ ਪਖਾਨੇ ਜਿਹੜੇ ਜਿਹੜੇ ਬਣੇ ਨਹੀਂ ਤੇ ਉਦਘਾਟਨ ਕਰਨ ਦੇ।
ਜਵਾਬ ਦੇ ਰਹੇ ਨੇ। ਠੀਕ ਹੈ, ਕੋਈ ਗੱਲ ਨਹੀਂ।
ਐਸੀ ਨਕੰਮੀ ਨਖਿੱਧ ਸਰਕਾਰ ਔਰ ਦਿੱਲੀ ਦੇ ਚੱਲੇ ਹੋਏ ਕਾਰ ਤੁਸੀਂ ਇੱਥੇ ਲਿਆਂਦੇ, ਜਿਹੜੇ ਆਪ ਜ਼ਮਾਨਤੀ ਆਏ ਨੇ ਇੱਥੇ।
ਠੀਕ ਹੈ, ਠੀਕ ਹੈ। ਮਿੱਤਲ ਸਾਹਿਬ, ਮਿੱਤਲ ਸਾਹਿਬ, ਬਹੁਤ ਘੱਟ ਸ਼ਬਦ, ਫਿਰ ਜਸਵਿੰਦਰ ਜੀ ਲਾਸਟ ਰਿਐਕਸ਼ਨ ਰਹੇਗਾ, ਪਲੀਜ਼।
ਠੀਕ ਹੈ ਜੀ।
ਹੂੰ
ਪੰਜਾਬੀਅਤ ਦੀ, ਮਿੱਤਲ ਸਾਹਿਬ, ਕੋ ਪੰਜਾਬੀਅਤ ਦੀ ਅਣਖ ਤੁਹਾਡੇ 'ਚ ਹੈਗੀ ਆ ਕਿ ਉਹ ਤਾਂ ਪਤਾ ਹੀ ਸਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਦਲ ਰਹੀ ਆ, ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਦਲ ਰਹੀ ਆ।
ਚਲੋ ਕੋਈ ਨਹੀਂ, ਜਵਾਬ ਦੇ ਰਹੇ ਨੇ ਮਿੱਤਲ ਜੀ, ਤੀਹ ਸੈਕਿੰਡ। ਮਿੱਤਲ ਸਾਹਿਬ, ਤੀਹ ਸੈਕਿੰਡ।
ਮੈਂ ਗੱਲ ਜਿਹੜੀ ਕਰਾਂਗਾ, ਮੇਰੀ ਗੱਲ ਇੱਥੇ ਜਵਾਬ ਦਿੱਤਾ ਜਾਵੇ।
ਗੋਵਿੰਦਰ ਜੀ, ਤੀਹ ਸੈਕਿੰਡ। ਚੇਤਨ ਜੀ, ਰੋਕ ਰਿਹਾ ਮੈਂ ਤੁਹਾਨੂੰ।
ਤੁਸੀਂ ਕੰਪੈਰੀਜ਼ਨ ਕਰਨ ਆਏ ਜੇ ਸੱਤਾ ਦੇ ਵਿੱਚ, ਸੱਤਾ ਕੋਈ ਨਹੀਂ ਬਣ ਰਹੀ, ਬਿਲਕੁਲ ਝੂਠ ਆ।
ਗੱਲ ਇਹ ਗੱਲ ਇਹ ਆ, ਅੱਜ ਪੰਜਾਬ ਸਰਕਾਰ ਸੜਕਾਂ ਵੀ ਬਣਾ ਰਹੀ ਆ, ਤੁਸੀਂ ਸਾਡਾ ਪੈਸਾ ਨਹੀਂ ਦੇ ਰਹੇ। ਪਚੱਤਰ ਸੌ ਕਰੋੜ ਰੁਪਏ ਤੁਸੀਂ ਸਾਡਾ ਦੇ ਨਹੀਂ ਰਹੇ।
ਆਮ ਆਦਮੀ ਪਾਰਟੀ ਦਾ ਦੋ ਹਜ਼ਾਰ ਸਤਾਈ ਦੇ ਸੁਪਨਾ ਸਾਫ਼ ਹੋ ਰਿਹਾ, ਪਿੰਡਾਂ 'ਚ
ਤੁਹਾਡੇ ਪੈਸੇ ਤੋਂ ਬਿਨਾਂ ਅਸੀਂ ਸੜਕਾਂ ਵੀ ਬਣਾ ਰਹੇ ਹਾਂ, ਕੰਮ ਵੀ ਕਰ ਰਹੇ ਹਾਂ, ਲਗਾਤਾਰ ਲੋਕਾਂ ਨੂੰ ਅਸੀਂ ਜਵਾਬ ਦੇ
ਠੀਕ ਹੈ,
ਤੁਹਾਡੇ ਐਮਐਲਏ ਨਹੀਂ ਵੜਨ ਦਿੱਤੇ ਜਾ ਰਹੇ।
ਰਹੇ ਹਾਂ।
ਠੀਕ ਹੈ, ਮੈਂ ਰੋਕ ਰਿਹਾ ਤੁਹਾਨੂੰ। ਠੀਕ ਹੈ, ਠੀਕ ਹੈ,
ਬਾਰਡਰ ਵਾਲੇ ਕਰਪਸ਼ਨ ਤੁਹਾਡੇ ਟਾਈਮ 'ਚ ਆਈ ਆ, ਮਜੀਠੀਆ ਦਾ ਤੁਸੀਂ ਪ੍ਰੋਟੈਕਟ ਕੀਤਾ, ਮਾਈਨਿੰਗ ਤੁਹਾਡੇ ਟਾਈਮ ਦੇ ਵਿੱਚ ਹੋਈ ਆ।
ਤੁਹਾਡਾ ਐਮਐਲਏ ਬੋਲ ਰਿਹਾ ਰਾਮਗੜੀਆ ਬਰਾਦਰੀ ਦਾ ਨਾਂ ਲੈ ਕੇ, ਰਾਮਗੜੀਆ ਬਰਾਦਰੀ ਦਾ ਨਾਂ ਲੈ ਕੇ ਤੁਹਾਡੇ ਐਮਐਲਏ ਨੂੰ ਜਵਾਬ ਦਿੱਤਾ ਜਾਣਾ।
ਯੂਪੀ ਦਾ ਕੀ ਹਾਲ ਆ? ਯੂਪੀ ਦਾ ਜਵਾਬ ਦਿਓ, ਯੂਪੀ ਦਾ ਕੀ ਹਾਲ ਆ? ਯੂਪੀ ਦਾ ਜਵਾਬ ਦਿਓ।
ਉਹ ਕਹਿੰਦੇ ਸੱਤਾ 'ਚ ਆਉਣੇ ਆ।
ਪੰਜਾਬ ਦੇ ਲੋਕ, ਪੰਜਾਬ ਦੇ ਲੋਕ, ਪੰਜਾਬ ਦੇ ਲੋਕ ਅੱਜ ਵੀ ਮਾਨ ਸਾਹਿਬ ਨੂੰ ਪਿਆਰ ਕਰਦੇ ਨੇ।
ਉਹ ਪੰਜਾਬ ਦੇ ਲੋਕ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣੇ।
ਪੰਜਾਬ 'ਚ ਕਿਸਾਨ ਲਗਾਤਾਰ ਤੁਹਾਡਾ ਵਿਰੋਧ ਕਰ ਰਹੇ ਨੇ।
ਮਿੱਤਲ ਸਾਹਿਬ, ਰੌਲਾ ਪਾਉਣ ਦੇ ਨਾਲ, ਰੌਲਾ ਪਾਉਣ ਦੇ ਨਾਲ ਨਹੀਂ ਗੱਲ ਬਣਨੀ।
ਤੁਸੀਂ ਜਾ ਕੇ ਦਿਖਾਓ, ਤੁਸੀਂ ਪਿੰਡਾਂ 'ਚ ਜਾ ਕੇ ਦਿਖਾਓ, ਤੁਹਾਡਾ ਕਿਹੜਾ ਲੀਡਰ ਪਿੰਡਾਂ 'ਚ ਵੜ ਸਕਦਾ?
ਉਹ ਰਾਮਗੜੀਆ ਬਰਾਦਰੀ ਨੂੰ ਕੀ ਬੋਲਿਆ ਪ੍ਰਕਾਸ਼ ਸਿੱਧੂ ਨੇ?
ਤੁਹਾਡਾ ਕਿਹੜਾ ਲੀਡਰ ਪਿੰਡਾਂ 'ਚ ਵੜ ਸਕਦਾ? ਤੁਹਾਡਾ ਜੋਸ਼ੀ ਸਾਹਿਬ, ਕੋਈ ਲੀਡਰ ਪਿੰਡਾਂ 'ਚ ਅੱਜ ਨਹੀਂ ਵੜ ਸਕਦਾ।
ਰਾਮਗੜੀਆ ਬਰਾਦਰੀ ਨੂੰ, ਰਾਮਗੜੀਆ ਬਰਾਦਰੀ ਨੂੰ ਬਲਬੀਰ ਸਿੱਧੂ ਨੇ ਕੀ ਬੋਲਿਆ?
ਤੁਹਾਡੇ ਹਾਲਾਤ ਇਹ ਨੇ, ਤੁਹਾਡੇ ਹਾਲਾਤ ਇਹ ਨੇ, ਬੀਜੇਪੀ ਨੂੰ ਬੀਜੇਪੀ ਨੂੰ ਵਰਕਰ ਨਹੀਂ ਲੱਭ ਰਿਹਾ, ਬੀਜੇਪੀ ਨੂੰ ਵਰਕਰ ਨਹੀਂ ਮਿਲ ਰਿਹਾ।
ਸ਼ੈਰੀ ਕਲਸੀ, ਸੰਧਵਾਂ ਸਾਹਿਬ, ਦਓ ਅਸਤੀਫਾ।
ਪੰਜਾਬ ਦੇ ਅੰਦਰ ਬੀਜੇਪੀ ਨੂੰ ਵਰਕਰ ਨਹੀਂ ਮਿਲ ਰਿਹਾ।
ਜਿਹੜੀ ਬਰਾਦਰੀ ਨੂੰ ਤੁਸੀਂ ਬਿਲੋਂਗ ਕਰਦੇ ਜੇ, ਤੁਹਾਡੀ ਬਰਾਦਰੀ, ਤੁਹਾਡੇ ਐਮਐਲਏ ਨੇ ਕੀ ਕਿਹਾ?
ਤੁਹਾਨੂੰ ਆਪਣਾ ਡਰ ਪਿਆ ਹੋਇਆ, ਤੁਸੀਂ ਆਪਣੀ ਸਿਆਸੀ ਜ਼ਮੀਨ ਤਲਾਸ਼ ਰਹੇ ਹੋ, ਤੁਸੀਂ ਸਿਆਸੀ ਜ਼ਮੀਨ
ਨਹੀਂ, ਆ ਗਈ ਗੱਲ ਤੁਹਾਡੀ, ਆ ਗਈ ਗੱਲ ਤੁਹਾਡੀ। ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ। ਵਿਰਾਮ ਲਵਾਂਗੇ ਅਸੀਂ ਇਸ ਚਰਚਾ ਤੇ। ਠੀਕ ਹੈ ਚੇਤਨ ਜੀ, ਆ ਗਈ ਗੱਲ ਤੁਹਾਡੀ। ਚੇਤਨ ਜੀ, ਆ ਗਈ ਗੱਲ। ਸਮਾਪਤੀ ਕਰਨ ਜਾ ਰਹੇ ਹਾਂ ਅਸੀਂ, ਸਮਾਪਤੀ।
ਕਿਸ਼ਨ ਜੀ, ਕਿਸ਼ਨ ਜੀ, ਇੱਕ ਮਿੰਟ। ਰਾਮਗੜੀਆ ਬਰਾਦਰੀ ਬੜੀ ਰਿਸਪੈਕਟੇਬਲ ਬਰਾਦਰੀ ਆ, ਤੁਸੀਂ ਕੀ ਬੋਲਿਆ?
ਤੁਹਾਡੇ ਇਲਾਕੇ ਵਿੱਚ ਸਭ ਤੋਂ ਵੱਧ ਡਰੱਗ ਵਿਵਾਦ ਪੈਦਾ ਹੋਇਆ। ਤੁਹਾਡੇ ਇਲਾਕੇ ਵਿੱਚ ਪੰਜਾਹ ਕਿਲੋਮੀਟਰ ਤੱਕ ਦਾ ਬਾਰਡਰ ਦਾ ਏਰੀਆ ਤੁਸੀਂ ਰੱਖੀ ਬੈਠੇ ਹੋ, ਬੀਐਸਐਫ ਕੋਲੇ ਆ।
ਪ੍ਰਕਾਸ਼ ਸਿੱਧੂ ਨੇ ਕੀ ਬੋਲਿਆ?
ਪੰਜਾਹ ਕਿਲੋਮੀਟਰ ਤੱਕ ਬਾਰਡਰ ਦਾ ਏਰੀਆ ਬੀਐਸਐਫ ਕੋਲੇ ਆ।
ਰਾਮਗੜੀਆ ਬਰਾਦਰੀ ਨੂੰ ਕੀ ਬੋਲਿਆ? ਜਵਾਬ ਦਿਓ।
ਬੀਐਸਐਫ ਜਵਾਬ, ਤੁਸੀਂ ਜਵਾਬ ਦਿਵੋ, ਪੰਜਾਹ ਕਿਲੋਮੀਟਰ ਤੱਕ ਦਾ ਬਾਰਡਰ ਦਾ ਏਰੀਆ ਤੁਹਾਡੇ ਕੋਲੇ ਆ।
ਜਿਹੜੀ ਔਰਤ ਨਿਰਵਸਤਰ ਕੀਤੀ ਗਈ ਝਬਾਲ ਦੇ ਥਾਣੇ ਲੱਗੇ, ਕੀ ਕੀਤਾ?
ਕਿਹੜੀ ਅਮਿਤ ਸ਼ਾਹ ਨੇ ਮੀਟਿੰਗ ਕੀਤੀ ਹੈ ਡਰੱਗ ਦੇ ਉੱਪਰ?
ਜਿਹੜੀ ਫੜੀ ਗਈ ਲੇਡੀ ਮੁਲਾਜ਼ਮ,
ਤਾਂ ਤੁਹਾਡੇ ਕੋਲੇ ਤੁਸੀਂ
ਆਵਾਜ਼ ਨੱਪ ਰਹੇ ਜੇ, ਨਹੀਂ ਨੱਪੀ ਜਾਣੀ ਮੇਰੀ ਆਵਾਜ਼।
cross border cross border drug ਜਿਹੜਾ ਪੰਜਾਬ ਪਾਕਿਸਤਾਨ ਤੋਂ ਆਉਂਦਾ, ਕ੍ਰਾਸ ਬਾਰਡਰ ਟੈਰਰਿਸਟ ਪਾਕਿਸਤਾਨ ਤੋਂ ਆਉਂਦਾ।
ਭਾਰਤੀ ਜਨਤਾ ਪਾਰਟੀ ਦੀ ਆਵਾਜ਼ ਨਹੀਂ ਨੱਪੀ ਜਾ ਸਕਦੀ। ਤੁਹਾਡੇ ਐਮਐਲਏ ਨੂੰ ਨਹੀਂ ਵੜਨ ਦੇਣਾ ਤੁਸੀਂ ਪਿੰਡਾਂ 'ਚ। ਰਾਮਗੜੀਆ ਬਰਾਦਰੀ ਨੂੰ ਮਾੜਾ ਸ਼ਬਦ ਬੋਲਿਆ ਪ੍ਰਕਾਸ਼ ਸਿੱਧੂ ਨੇ। ਕੀ ਕੀਤਾ ਸ਼ੈਰੀ ਕਲਸੀ ਨੇ? ਕਿਉਂ ਨਹੀਂ ਦਿੱਤਾ ਉੱਤੇ ਅਸਤੀਫਾ? ਕਿਉਂ ਨਹੀਂ ਤੁਹਾਡੇ ਤੁਹਾਡੇ ਸਪੀਕਰ ਸਾਡੇ ਅਸਤੀਫਾ ਦਿੱਤਾ? ਐਡਾ ਗੌਰਵਮਈ ਇਤਿਹਾਸ, ਸਮਾਲ ਸਕੇਲ ਇੰਡਸਟਰੀ ਚਲਾਉਣ ਵਾਲੀ ਰਾਮਗੜੀਆ ਬਰਾਦਰੀ, ਐਡਾ ਗੰਦਾ ਲਫ਼ਜ਼ ਬੋਲਿਆ ਔਰ ਤੁਹਾਡੇ ਕੋਲ ਕੋਈ ਸ਼ਬਦ ਨਹੀਂ ਨਿਕਲਿਆ। ਕੀ ਤੁਸੀਂ ਤੁਸੀਂ ਬਰਾਦਰੀਆਂ ਨੂੰ ਬਰਾਦਰੀਆਂ ਨੂੰ
ਠੀਕ ਹੈ, ਬਹੁਤ ਸ਼ੁਕਰੀਆ।